ਹੋਰ ਠੀਕ ਠਾਕ ਜੀ? ਹੋਰ ਠੀਕ ਠਾਕ ਵੀਰ ਜੀ? ਆ ਜਾਓ। ਧੰਨਵਾਦ, ਕੋਈ ਗੱਲ ਨਹੀਂ ਵੀਰ ਜੀ। ਧੰਨਵਾਦ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਸਾਨੂੰ ਵੀ ਸੇਵਾ ਦਾ ਮੌਕਾ ਦਿੱਤਾ। ਇਹ ਤੁਹਾਨੂੰ ਦੱਸਦਾ ਸਾਰੀ ਗੱਲ। ਆ ਜਾਓ। ਆਪਣੀ ਨਾ ਸੰਸਥਾ ਵਾ।
ਠੀਕ ਹੈ ਜੀ।
ਅਨਾਥ ਆਸ਼ਰਮ ਆਪਣਾ ਇਹ ਵਾਲਾ।
ਅੱਛਾ ਜੀ।
ਹਾਂਜੀ, ਮੇਰੀਆਂ ਵੀਡੀਓਜ਼ ਆਉਂਦੀਆਂ ਰਹਿੰਦੀਆਂ ਵਾ।
ਠੀਕ ਹੈ ਜੀ।
ਸੰਗਤ ਫੋਨ ਲਾ ਕੇ ਸੇਵਾ ਦਾ ਮੌਕਾ ਦਿੰਦੀ ਰਹਿੰਦੀ ਕੋਈ ਨਾ ਕੋਈ।
ਤੁਹਾਨੂੰ ਮੈਸੇਜ ਕਿੱਥੋਂ ਲੱਗਿਆ ਵੀਰ ਜੀ ਇਹ?
ਸਾਰਾ ਦੱਸਦਾ, ਆਜੋ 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 ਵੀਰ ਜੀ। ਹੋਰ ਠੀਕ ਠਾਕ ਵੀਰ ਜੀ?
ਹਾਂਜੀ, ਹਾਂਜੀ।
ਸਤਿ ਸ਼੍ਰੀ ਅਕਾਲ ਜੀ। ਆਜੋ। ਮੈਂ ਤਾਂ ਲੌਕ ਲਾ ਕੇ ਰੱਖਿਆ, ਮੈਂ ਇਹ ਨਾ ਵੇ ਕਿਤੇ।
ਬਹੁਤ ਵਧੀਆ ਜੀ, ਬਹੁਤ ਬਹੁਤ ਵਧੀਆ ਗੱਲ ਹੈ ਤੁਹਾਡੀ। ਬਾਪੂ, ਡੈਡੀ।
ਹੋਰ ਠੀਕ ਹੋ?
ਬਾਪੂ ਜੀ, ਕੌਣ ਆਏ ਆ? ਹਾਂਜੀ, ਕੌਣ ਆਏ? ਕੀ ਨਾਂ ਇਹਨਾਂ ਦਾ?
ਨਾਂ ਦੱਸੋ ਜੀ, ਕੀ ਹੈ ਮੇਰਾ? ਕੀ ਨਾਮ ਆ ਮੇਰਾ?
ਗੋਲਡੀ। ਤੁਹਾਡਾ ਕੀ ਨਾਮ?
ਮੈਨੂੰ ਪਛਾਣ ਲਿਆ?
ਕੀ ਨਾਮ ਆ? ਕਿੰਦੀ।
ਕੀ ਲੱਗਦੇ ਤੁਹਾਡੇ?
ਇਹ ਫਾਦਰ ਸਾਹਿਬ ਨੇ ਜੀ।
ਵਾਹਿਗੁਰੂ।
ਦੋਨਾਂ ਦੇ ਭਰਾ ਸੀ।
ਹਾਂਜੀ।
ਵੀਰ, ਸਦਕੇ ਜਾਵਾਂ ਤੁਹਾਡੇ।
ਹਾਂਜੀ।
ਬੜੀ ਦੂਰੋਂ ਤੁਸੀਂ ਆਏ ਜੀ। ਮੈਂ ਨਾ ਲਿਆਂਦੇ ਨੂੰ ਸਿਰਫ ਇੱਕ ਘੰਟਾ ਹੀ ਹੋਇਆ ਜੀ।
ਠੀਕ ਹੈ ਵੀਰ ਜੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਆਜੋ, ਮੈਂ ਤੁਹਾਨੂੰ ਸਾਰੀ ਵਾਰਤਾ ਸੁਣਾਉਣਾ। ਬਹਿ ਜਾਓ। ਪੁੱਤ ਹੋਣ ਤੇ ਇਹੋ ਜਿਹੇ ਹੋਣ, ਜਦੋਂ ਜਦੋਂ ਵੀ ਪਤਾ ਲੱਗੇ ਕਿ ਚਲੋ ਦਿਮਾਗੀ ਸਹੀ ਨਹੀਂ ਉਹਨਾਂ ਨੂੰ, ਹਨਾ, ਵੀ ਉਹਨਾਂ ਦਾ ਕਿਹੜਾ ਵੱਸ ਚੱਲਦਾ ਵੀ ਮੈਂ ਏਦਾਂ ਧੱਕੇ ਧੋਰੇ ਖਾਵਾਂ।
ਠੀਕ ਹੈ ਜੀ।
ਪਰ ਪੁੱਤ ਹੋਣ ਐਵੇਂ ਦੇ ਵੀ ਜਦੋਂ ਪਤਾ ਲੱਗੇ ਕਿ ਮੇਰਾ ਬਾਪ ਏਦਾਂ ਵਾ ਤੇ ਰਾਤ ਵੀ ਨਾ ਨਿਕਲੇ।
ਹਾਂਜੀ, ਹਾਂਜੀ।
ਸਾਡੀ ਰਾਤ ਨਹੀਂ ਨਿਕਲਣੀ ਤੀ ਜੀ।
ਮੇਰੇ ਕੋਲ ਜਿਹੜਾ ਵੀਰ ਇੱਥੇ ਖਲੋਤਾ ਸੀ ਨਾ ਹੁਣੇ, ਇਹ 1.5 ਸਾਲ ਬਾਅਦ ਇਹਦਾ ਪਰਿਵਾਰ ਲੱਭਾ।
ਹਾਂਜੀ।
ਵੀਡੀਓ ਕਾਲ ਤੇ ਗੱਲ ਕੀਤੀ, ਉਹ ਕਹਿੰਦੇ ਵੀ ਤੁਸੀਂ ਆਪਣੇ ਕੋਲ ਹੀ ਰੱਖ ਲਓ, ਅਸੀਂ ਨਹੀਂ ਲੈ ਕੇ ਆਉਣਾ।
ਅੱਛਾ, ਅੱਛਾ, ਅੱਛਾ।
ਕਹੀ ਵੀ ਦੁਨੀਆ ਪਈ ਹੈ ਜੀ।
ਐਵੇਂ ਦੇ ਵੀ ਹੈਗੇ ਆ।
ਦੇਖੋ ਜੀ, ਸਾਨੂੰ ਸਵੇਰ ਤੋਂ
ਸਾਡੇ ਤਾਂ ਜਿੱਦਣ ਦੇ ਪਤਾ ਲੱਗਿਆ ਜੀ, ਸਾਡੇ ਤਾਂ ਸਾਹ ਸੁੱਕੇ ਪਏ ਤੇ ਜੀ।
ਡੇਰਾ ਬਿਆਸ ਤੋਂ ਗੁੰਮੇ ਸੀ।
ਅੱਛਾ ਜੀ।
ਪੂਰੀ ਸਾਡੀ ਪੂਰਾ ਚੱਲ ਰਿਹਾ। ਅੱਜ ਅਸੀਂ ਚਾਰ
18 ਤਰੀਕ ਦੇ ਹੋਏ ਹੋਏ ਨੇ ਜੀ, 18 ਤਰੀਕ ਤੋਂ ਸਾਡਾ ਪ੍ਰੋਸੈਸ ਲਗਾਤਾਰ ਖੜਿਆ ਨਹੀਂ, ਸਾਨੂੰ ਅਪ ਡਾਊਨ
ਅੱਜ ਵੀ ਅਸੀਂ ਸਵੇਰ ਤੋਂ ਹੀ ਚਾਰੇ ਨਾ ਡੇਰਾ ਬਿਆਸ 'ਚ ਹੀ ਡਿਊਟੀ ਦੇ ਰਹੇ
ਸਾਡਾ ਜਿਹੜਾ ਪਿੰਡ ਹੈ ਪਿਛੋਕੜ ਆ ਜੀ, ਮਵੀ ਕਲਾਂ ਪਿੰਡ ਹੈ ਆਪਣਾ।
ਰਹਿ
ਪਟਿਆਲੇ ਕੋਲ।
ਪਟਿਆਲੇ ਕੋਲ ਸਮਾਣਾ ਮਵੀ ਕਲਾਂ ਪਿੰਡ ਹੈ। ਉਹ ਜਿਹੜਾ ਗੁਰਪ੍ਰੀਤ ਮੁੰਡਾ ਹੈ ਜਿਹਨੇ ਮੈਸੇਜ ਪਾਇਆ ਮੈਨੂੰ, ਉਹ ਇਹਨਾਂ ਦਾ ਚੇਲਾ ਹੈ।
ਹਾਂਜੀ। ਅੱਛਾ ਜੀ।
ਇਹਨਾਂ ਕੋਲੇ ਪੜ੍ਹਿਆ ਹੈ, ਇਹਨਾਂ ਦੀ, ਹਾਂ।
ਟੀਚਰ ਨੇ ਜੀ
ਉਹਨਾਂ ਦੇ
ਆ ਦੱਸਦੇ ਪਏ ਟੀਚਰ ਆ।
ਗੁਰੂ ਨੇ ਇਹ ਉਹਨਾਂ ਦੇ, ਜਿਹਨਾਂ ਮੁੰਡਿਆਂ ਨੇ ਤੁਹਾਨੂੰ ਦੱਸਿਆ ਹੋਊ ਸ਼ਾਇਦ।
ਅਸਲ ਦੇ ਵਿੱਚ ਨਾ ਆਪਣੀ ਇਹ ਸੰਸਥਾ ਨਾ, ਮੇਰੀਆਂ ਵੀਡੀਓਜ਼ ਆਉਂਦੀਆਂ ਰਹਿੰਦੀਆਂ। ਹੁਣ ਵੀ ਜੇ ਮੈਂ ਵੀਡੀਓ ਬਣਾ ਰਿਹਾ ਵਾਂ ਹਨਾ, ਜਿਵੇਂ ਬਜ਼ੁਰਗ ਦਾ ਇੱਕ ਪਰਿਵਾਰ ਲੱਭ ਗਿਆ ਵਾ, ਮੈਨੂੰ ਵੀਡੀਓ ਬਣਾਉਣ ਦਾ ਇਹ ਫਾਇਦਾ ਹੋਣਾ ਵਾ ਕਿ ਮੈਨੂੰ ਹੁਣ ਵੀ ਤੁਹਾਡੇ ਫੋਨ ਆਉਣ ਤੋਂ ਪਹਿਲਾਂ ਨਾ ਅੱਧਾ ਘੰਟਾ ਹੋਇਆ ਮੈਨੂੰ ਫੋਨ ਆ ਰਿਹਾ ਕਿ ਫਤਿਹਾਬਾਦ ਕੋਈ ਲਵਾਰਸ ਬਾਪੂ ਤੁਰਿਆ ਫਿਰਦਾ, ਪੰਜਾਬੀ ਵਾ, ਤੁਸੀਂ ਉਹਨੂੰ ਆਣ ਕੇ ਵੀਰ ਜੀ ਲੈ ਜਾਓ। ਤੇ ਮੈਂ ਵੀਰ ਜੀ ਮੈਂ ਮਾਫੀ ਮੰਗਦਾ ਵਾਂ, ਮੇਰੇ ਕੋਲ ਇੱਕ ਬਜ਼ੁਰਗ ਪਹਿਲਾਂ ਹੀ ਮੇਰੇ ਕੋਲ ਆ, ਉਹਨਾਂ ਦੀ ਫੈਮਿਲੀ ਉਹਨੂੰ ਲੈਣ ਆਉਣ ਡਈ ਆ ਐਡੀ ਦੂਰੋਂ ਹਨਾ। ਹੁਣ ਮੰਨ ਲਓ ਕਿ ਮੈਂ ਤੁਹਾਨੂੰ ਛੱਡ ਕੇ ਉਹਨੂੰ ਲੈਣ ਚੱਲ ਜਾਂ, ਤੁਸੀਂ ਇੱਥੋਂ ਵਿਚਾਰੇ ਹਨਾ, ਤੁਹਾਨੂੰ ਲੱਭਣਾ ਨਹੀਂ ਸੀਗਾ।
ਸ਼ੁਕਰੀਆ।
ਹਾਂਜੀ, ਤੇ ਵੀਡੀਓ ਦਾ ਇਹ ਫਾਇਦਾ ਹੁੰਦਾ ਵਾ ਕਿ ਅੱਜ ਵੀਡੀਓ ਦੇ ਜ਼ਰੀਏ ਪਰਿਵਾਰ ਲੱਭ ਗਿਆ। ਕਿੱਦਾਂ?
ਹਾਂਜੀ, ਹਾਂਜੀ।
ਅਸੀਂ ਹਸਪੀਟਲ ਗਏ ਸੀ ਫਰੀਦਕੋਟ ਅੱਜ।
ਠੀਕ ਹੈ ਜੀ।
ਠੀਕ ਹੈ ਜੀ। ਇੱਥੇ ਪਿੰਡ ਪੈਂਦਾ ਵਾ, ਚੋਹਲਾ ਸਾਹਿਬ ਦੇ ਲਾਗੇ ਪਿੰਡ ਪੈਂਦਾ ਵਾ ਘੜਕਾ।
ਘੜਕਾ ਜੀ।
ਘੜਕਾ, ਠੀਕ ਹੈ ਜੀ।
ਠੀਕ ਹੈ ਜੀ, ਜਿੱਥੋਂ ਦਾ ਇੱਕ ਬਾਪੂ ਜੀ ਵਾਹਵਾ ਟਿੱਕਰੀ ਬਾਰਡਰ ਤੇ ਮਸ਼ਹੂਰ ਹੋਏ ਸੀ, ਜਿਨ੍ਹਾਂ ਦੇ ਅੱਥਰੂ ਗੈਸ ਦਾ ਗੋਲਾ ਨਹੀਂ ਸੀ ਵੱਜਾ ਬਜ਼ੁਰਗਾਂ ਦੇ।
ਹਾਂਜੀ, ਹਾਂਜੀ।
ਤੇ ਹਾਂ, ਉਹ ਉਹਨਾਂ ਦੇ ਪੋਤਰੇ ਦੀ ਸਾਰੀ ਮਤਲਬ ਕਿ ਮਿਹਰਬਾਨੀ ਹੈ ਕਿ ਜਿਹੜਾ ਬਜ਼ੁਰਗ ਅੱਜ ਤੁਹਾਨੂੰ ਲੱਭ ਗਿਆ।
ਠੀਕ ਹੈ ਜੀ।
ਵੀਰ ਜੀ, ਇਹ ਬਾਰਡਰ, ਇਹ ਏਰੀਆ ਵਾ ਪੂਰਾ ਮੰਡ ਏਰੀਆ, ਦਰਿਆਈ ਏਰੀਆ।
ਦਰਿਆਈ ਏਰੀਆ ਜੀ।
ਠੀਕ ਹੈ ਜੀ। ਦਰਿਆ ਕਿੰਨਾ ਦੂਰ ਆ? ਜਿੰਨਾ ਇੱਥੋਂ ਤੁਹਾਡੀ ਗੱਡੀ ਦੂਰ ਆ, ਇੰਨਾ ਦੂਰ ਆ ਉਹਨਾਂ ਦੇ ਘਰਾਂ ਤੋਂ। ਠੀਕ ਹੈ ਜੀ। ਉਧਰ ਨਿਰਾ ਹੀ ਮੰਡ ਏਰੀਆ ਵਾ, ਜਾਨਵਰ, ਦਰਿਆਈ ਜਾਨਵਰ ਆ। ਜੇ ਬਜ਼ੁਰਗ ਤੇ ਉਧਰ ਚਲ ਜਾਂਦੇ ਨਾ, ਤੇ ਮਤਲਬ ਲੱਭਿਆ ਵੀ ਨਹੀਂ ਲੱਭਣੇ, ਨਹੀਂ ਲੱਭਣੇ। ਉਹਨਾਂ ਕੀ ਕੀਤਾ ਕਿ 3-4 ਦਿਨ ਹੋ ਗਿਆ ਉਹਨਾਂ ਏਰੀਏ 'ਚ ਤੁਰਿਆ ਫਿਰਦਾ, ਤੇ ਉਹ ਵੀਰ ਨੇ ਅੱਗੇ ਵੀ ਇੱਕ ਦਿਨ ਦੇਖਿਆ, ਅੱਜ ਵੀ ਉਹ ਵੀਰ ਕਹਿੰਦਾ ਮੈਂ ਵੇਖਿਆ ਤੇ ਮੈਂ ਬਜ਼ੁਰਗ ਕਹਿੰਦਾ ਲੰਮੇ ਪਿਆ ਸੀ ਸੜਕ ਤੇ ਦੁਪਹਿਰੇ 10 ਵਜੇ, 10-11 ਵਜੇ। ਪੈਰਾਂ 'ਚ ਇਹਨਾਂ ਦੇ ਛਾਲੇ ਪਏ ਆ, ਜ਼ਖਮ ਹੋਏ ਇਹਨਾਂ ਦੇ ਪੈਰਾਂ 'ਚ। ਠੀਕ ਹੈ ਜੀ। 3-4 ਦਿਨ ਕੀ ਪਤਾ ਵਿਚਾਰੇ ਕਿੱਦਾਂ 3-4 ਦਿਨ ਰਹੇ। ਕਹਿੰਦੇ ਹੁਣ ਵੀ ਤੁਰਿਆ ਨਹੀਂ ਜਾਂਦਾ ਇਹਨਾਂ ਤੋਂ ਚੰਗੀ ਤਰ੍ਹਾਂ, ਵੀ ਇੰਨਾ ਲੱਤਾਂ 'ਚ ਮਤਲਬ ਕਿ ਥੱਕਿਆ ਨਿਕਲੀ ਪਈ ਆ।
ਬਸ ਤੁਰ ਕੇ ਪਤਾ ਨਹੀਂ ਲੱਗਦਾ ਸੀ ਇਹਨੂੰ, ਕਿੰਨਾ ਕੁ ਸਫ਼ਰ ਕਰ ਦੂੰ, ਤੈਅ ਕਰ ਲੈਣਾ, ਹਾਂਜੀ। ਕੁਛ ਨਹੀਂ ਪਤਾ ਸੀਗਾ।
ਅੱਛਾ, ਗੁੰਮ ਉੱਥੋਂ ਹੋਏ ਬਿਆਸ ਤੋਂ?
ਹਾਂਜੀ,
ਹਾਂਜੀ। ਇਹ ਨਹੀਂ ਪਤਾ ਵੀ ਫਿਰ ਬਿਆਸ ਵੀ ਤੁਰੇ ਹੋਏ ਹੋਣ।
ਵਾਹਿਗੁਰੂ। ਫਿਰ ਇਹਨਾਂ ਕੀ ਕੀਤਾ, ਉਹਨਾਂ ਨੇ, ਉਹ ਮੇਰੀਆਂ ਵੀਡੀਓਜ਼ ਵੇਂਹਦੇ ਸੀ ਵੀਰ ਜੀ ਹੁਣੀ। ਅੱਛਾ। ਵਾਹਿਗੁਰੂ। ਗੁੰਮਸ਼ੁਦਾ ਤਲਾਸ਼, ਨਾਮ ਸਾਧੂ ਸਿੰਘ ਮਾਸਟਰ, ਉਮਰ ਕਰੀਬ 65 ਸਾਲ, ਕੱਦ 5 ਫੁੱਟ 5 ਇੰਚ, ਸਾਂਵਲਾ, ਸਿਪਤਾ ਮੌਜੂਦ, ਦਾੜ੍ਹੀ ਰੱਖੀ ਹੋਈ, ਦਿਮਾਗੀ ਤੌਰ ਤੇ ਪਰੇਸ਼ਾਨ ਹੈ। 18/5 ਨੂੰ ਬਿਆਸ ਆਏ ਸੀ ਤੇ ਘਰ ਵਾਪਸ ਨਹੀਂ ਆਏ। ਦੱਸਣ ਵਾਲੇ ਨੂੰ ਉਚਿਤ ਇਨਾਮ ਦਿੱਤਾ ਜਾਏਗਾ।
ਨਹੀਂ ਭਾਜੀ, ਸਾਡਾ ਕੋਈ ਇਨਾਮ ਨਹੀਂ ਆ, ਸਾਡੀ ਸੰਸਥਾ ਵਾ, ਠੀਕ ਹੈ ਜੀ।
ਦੇਖੋ, ਸੇਵਾ ਦੇਖੋ, ਇਹ ਤੁਸੀਂ ਕਿਹੜਾ ਤੁਸੀਂ ਆਪਣੇ ਵਾਸਤੇ ਲੈਣੀ ਹੈ।
ਹਾਂਜੀ, ਨਹੀਂ, ਨਹੀਂ, ਏਦਾਂ ਨਹੀਂ ਸਾਡਾ। ਪਤਾ ਕੀ ਆ, ਮੈਂ ਤੁਹਾਨੂੰ ਦੱਸਦਾ ਫਿਰ ਕੀ ਹੁੰਦਾ ਵਾ ਕਿ ਉਹ ਵੀਰ ਜੀ ਹੁਣੀ ਮੈਨੂੰ ਫੋਨ ਲਾਉਂਦੇ ਆ ਕਿ ਵੀਰ ਜੀ ਕੋਈ ਲਵਾਰਸ ਬਜ਼ੁਰਗ ਵਾ ਤੇ ਹੈਗਾ ਪੰਜਾਬੀ ਆ, ਕਿਉਂਕਿ ਪੰਜਾਬੀ ਨੂੰ ਆਪਾਂ ਵੀ ਪੰਜਾਬੀ ਆ, ਆਪਾਂ ਪੰਜਾਬੀ ਨੂੰ ਪਹਿਲ ਦੇਈਦਾ। ਵੈਸੇ ਤੇ ਮੈਂ ਕਿਉਂਕਿ ਵੈਸੇ ਤੇ ਮੈਂ ਘਰੇ ਆਇਆ ਸੀ 8, 8:30 ਵਜੇ, ਮੈਂ ਤੁਹਾਨੂੰ ਜਵਾਬ ਦੇ ਦੇਣਾ, ਵੀਰ ਜੀ ਮੈਂ ਹੁਣ ਨਹੀਂ ਆ ਸਕਦਾ, ਸਵੇਰੇ ਆਊਂਗਾ। ਪਰ ਘੜਕਾ ਸਾਡੇ ਤੋਂ ਸਿਰਫ 10 ਕੁ ਕਿਲੋਮੀਟਰ ਦੂਰ ਆ। ਤੇ ਮੈਂ ਕਿਹਾ ਕੀ ਪਤਾ ਪੰਜਾਬੀ ਭਰਾ ਬਜ਼ੁਰਗ ਵਾ, ਮੇਰੇ ਜਾਣ ਨਾਲ ਜੇ ਉਹਦਾ ਪਰਿਵਾਰ ਲੱਭ ਜੇ, ਹੋਰ ਕੀ ਹੋ ਚੱਲਿਆ। ਕਿਉਂਕਿ ਜੇਕਰ ਪਰਿਵਾਰ ਕਿੱਦਾਂ ਲੱਭਾ, ਇਹਨੇ ਬਜ਼ੁਰਗ ਨੇ ਦੱਸਿਆ ਕਿ ਮੇਰਾ ਪਿੰਡ ਮਾਵੀ ਆ।
ਮਾਵੀ ਕਲਾਂ।
ਮਾਵੀ ਕਲਾਂ, ਠੀਕ ਹੈ ਜੀ।
ਖੰਨਾ ਤਾਂ ਨਹੀਂ ਦੱਸਿਆ, ਖੰਨਾ?
ਨਾ।
ਨਹੀਂ, ਪਟਿਆਲਾ ਜ਼ਿਲ੍ਹਾ ਦੱਸਿਆ, ਮਾਵੀ ਕਲਾਂ ਦੱਸਿਆ ਤੇ ਇਹ ਵੀ ਦੱਸਿਆ ਸੀ ਕਿ ਮੈਂ ਮਾਸਟਰ ਹਾਂ।
ਠੀਕ ਹੈ।
ਮਾਸਟਰ ਹਾਂ ਜੀ।
ਹਾਂ ਜੀ, ਹਾਂ, ਮਾਸਟਰ।
ਉਹ ਪਰਿਵਾਰ ਹੁਣ ਮੇਰਾ ਤੇ ਸੇਵਾ ਦਾ ਮਤਲਬ ਕੰਮ ਆ, ਮੈਨੂੰ ਐਡਰੈਸ ਲੱਭਣਾ ਆਉਂਦਾ ਵਾ। ਮੈਂ ਕੀ ਕੀਤਾ ਕਿ ਜਦੋਂ ਬਜ਼ੁਰਗਾਂ ਨੇ ਆਪਣਾ ਬੋਲਿਆ, ਪਿੰਡ ਦਾ ਨਾਂ ਬੋਲਿਆ, ਪਿੰਡ ਦਾ ਨਾਂ ਦੱਸਦੇ ਬਜ਼ੁਰਗ ਆਪਣਾ ਐਡਰੈਸ ਇੰਡੀਆ 'ਚ ਜਿੱਥੋਂ ਮਰਜ਼ੀ ਲੱਭ ਸਕਦੇ ਆ।
ਠੀਕ ਹੈ ਜੀ।
ਮੈਂ ਗੂਗਲ ਤੇ ਸਰਚ ਮਾਰੀ, ਉਹ ਤੋਂ ਉਹਦੇ ਨਾਲ ਹੀ ਤੁਹਾਡੇ ਪਿੰਡ ਉਹ ਜਿਹੜੇ ਪੈਸੇ ਕਢਾ ਕੇ ਦਿੰਦੇ ਆ ਵੈਸਟਰਨ ਯੂਨੀਅਨ ਵਾਲੇ ਵੀਰ ਹੈ, ਜਿਹਨੂੰ ਮੈਂ ਫੋਨ ਲਾਇਆ ਸੀਗਾ।
ਅੱਛਾ ਜੀ।
ਉਹਨੂੰ ਮੈਂ ਕਿਹਾ, ਵੀਰੇ ਇੱਦਾਂ ਬਜ਼ੁਰਗ ਵਾ ਸਾਡੇ ਕੋਲ ਇੱਕ, ਪਿੰਡ ਮਾਵੀ ਕਲਾਂ ਦੱਸਦਾ ਪਿਆ ਵਾ ਪਟਿਆਲੇ ਦੇ ਕੋਲ, ਤੇ ਮੈਂ ਫੋਟੋ ਭੇਜਦਾ, ਪਛਾਣਿਓ ਹਾਂ। ਪਹਿਲਾਂ ਤਾਂ ਉਹਨੇ ਜਵਾਬ ਦਿੱਤਾ, ਕਹਿੰਦਾ ਨਹੀਂ ਵੀਰੇ, ਸਾਡੇ ਪਿੰਡ ਦਾ ਬਜ਼ੁਰਗ ਨਹੀਂ ਆ।
ਅੱਛਾ ਜੀ।
ਮੈਂ ਫਿਰ ਸਰਚ ਮਾਰੀ, ਇੱਕ ਮਾਵੀ ਸੱਪਾਂ ਵਾਲਾ ਇੱਦਾਂ ਦਾ ਕੋਈ ਪਿੰਡ ਹੈਗਾ ਜੀ। ਫਿਰ ਮੈਂ ਉਹਦਾ ਐਡਰੈਸ ਕੱਢਿਆ ਜੀ। ਪਰ ਮੈਂ ਬਜ਼ੁਰਗ ਨੂੰ ਪੁੱਛਿਆ, ਮੈਂ, ਬਾਪੂ ਜੀ, ਤੁਹਾਡੇ ਪਿੰਡ ਦੇ ਲਾਗੇ ਕਿਹੜੇ ਪਿੰਡ ਆ? ਇਹਨਾਂ ਦੱਸਿਆ ਕਿ ਮੇਰੇ ਲਾਗੇ ਇੱਕ ਨਹੀਂ, ਸ਼ਾਹਪੁਰਾ ਨਹੀਂ ਦੱਸਿਆ। ਮੈਨੂੰ ਨਾ ਨਾਂ ਭੁੱਲ ਗਿਆ ਪਿੰਡਾਂ ਦੇ। ਦੋ ਪਿੰਡ ਦੱਸੇ।
ਪੰਗਰੋਲੀ।
ਨਹੀਂ, ਕੱਕੇ ਦੇ ਪਿੰਡ ਆ, ਕੋਟਲਾ।
ਧਰਮਗੜ੍ਹ। ਕਕਰਾਲਾ।
ਕਟਰਾਲਾ, ਕਟਰਾਲਾ, ਕਟਾਲਾ।
ਕਕਰਾਲਾ, ਕਕਰਾਲਾ।
ਕਕਰਾਲਾ।
ਕਕਰਾਲਾ ਭਾਈ ਕਾ।
ਕਕਰਾਲਾ। ਮੈਨੂੰ ਕਹਿੰਦੇ ਵੀ ਸਾਡੇ ਪਿੰਡ ਲਾਗੇ ਕਕਰਾਲਾ ਹੈਗਾ। ਮੈਂ ਨੈਟ ਤੋਂ ਚੈੱਕ ਕੀਤਾ ਵੀ ਕਕਰਾਲਾ ਤੇ ਜਿਹੜਾ ਆਹ ਪਿੰਡ ਵਾ ਬਾਪੂ ਦਾ ਦੱਸਿਆ ਮਾਵੀ ਕਲਾਂ, ਇਹ ਕਿੰਨੀ ਕੁ ਦੂਰ ਇੱਕ ਦੂਜੇ ਤੋਂ? ਉਹ ਨਿਕਲਿਆ ਵੀ 8 ਕਿਲੋਮੀਟਰ ਦੂਰ ਹੈ ਇੱਕ ਦੂਜੇ ਤੋਂ। ਮਤਲਬ ਕਿ ਪੜ੍ਹਿਆ ਲਿਖਿਆ ਬੰਦਾ ਕੱਢ ਲੈਂਦਾ। ਮੈਂ ਕਿਹਾ, ਬਾਪੂ ਜੀ, ਤੇਰਾ ਪਿੰਡ ਉੱਥੇ ਹੀ ਆ। ਠੀਕ ਹੈ ਜੀ। ਮੈਂ ਉਸੇ ਵੀਰ ਨੂੰ ਫੇਰ ਫੋਨ ਲਾਇਆ ਤੇ ਉਹਨੇ ਜਦੋਂ ਉਹਦਾ ਵੀਰ ਦੇ ਫੋਨ ਆਇਆ, ਕਹਿੰਦਾ, ਵੀਰ ਨਹੀਂ, ਨਹੀਂ, ਬਜ਼ੁਰਗ ਸਾਡੇ ਪਿੰਡ ਦੇ ਹੀ ਆ।
ਠੀਕ ਹੈ।
ਠੀਕ ਹੈ ਜੀ। ਉਹ ਵੀਰ ਦੀ ਦੇਣ ਵਾ ਜਿਨ੍ਹਾਂ ਦਾ ਮੈਂ ਦੱਸਣ ਡਿਆ, ਉਹਨੇ ਵੀਰ ਨੇ
ਵੀਰ ਜੀ, ਤੁਸੀਂ ਐਂ ਦੱਸੋ ਵੀ ਸ਼ੁਕਰੀਆ ਤਾਂ ਉਹਨਾਂ ਦਾ ਕਿਹੜੇ ਹਿਸਾਬ ਨਾਲ ਕਰੀਏ ਅਸੀਂ ਉਹਨਾਂ ਦਾ ਵੀ।
ਲੇਕਿਨ ਮੈਂ ਫੋਨ ਤੇ ਗੱਲ ਕਰਾ ਦਿੰਦਾ ਤੁਹਾਡੀ ਉਹਨਾਂ ਨਾਲ। ਆ ਮੇਰਾ ਫੋਨ ਫੜੀਂ। ਆ ਵੀਰੇ, ਗੱਡੀ 'ਚੋਂ ਫੋਨ ਫੜ ਕੇ, ਇੱਕ ਮਿੰਟ ਮੈਂ ਫੜ ਲੈਣਾ।
ਲੈ।
ਜਾਂ ਫਰੀਦ ਫੜ ਲਿਆ ਫੋਨ। ਫੜ ਲਿਆ। ਇੱਦਾਂ ਹੀ ਫੜ ਲਿਆ। ਅਗਲੇ ਬੰਨੇ ਪਿਆ ਹੋਣਾ ਗੱਡੀ 'ਚ, ਠੀਕ ਹੈ ਜੀ। ਮੈਂ ਕੱਢ ਲੈਣਾ। ਉਹ ਵੀ ਮਾਰੀ ਆ। ਚਲੋ ਕੋਈ ਗੱਲ ਨਹੀਂ, ਮੈਂ ਉਹਨਾਂ ਨੂੰ ਲਾ ਦੂੰਗਾ ਫੋਨ, ਮੈਂ ਲਾ ਦੂੰਗਾ। ਠੀਕ ਹੈ ਜੀ। ਤੇ ਉਹ ਬਜ਼ੁਰਗ ਨੂੰ ਉਹਨੇ ਬੱਚੇ ਨੇ ਲੰਮੇ ਪਿਆ ਵੇਖਿਆ, ਉਹ ਬਜ਼ੁਰਗ ਨੂੰ ਆਪਣੇ ਘਰ ਲੈ ਕੇ ਆ। ਆਹ ਹਾਲਾਤ ਤੇ ਉਹਨਾਂ ਨੇ ਨਵ੍ਹਾ ਧਵਾ ਕੇ ਸਹੀ ਕੀਤੇ ਆ। ਕੱਪੜੇ ਪਵਾਏ ਉਹਨਾਂ ਵਿਚਾਰਿਆਂ ਨੇ, ਸਹੀ ਕੀਤਾ ਸਾਰਾ ਕੁਛ। ਤੇ ਹਾਂ, ਤੇ ਫਿਰ ਉਹ ਬਜ਼ੁਰਗ ਏਦਾਂ ਮੇਰੇ ਕੋਲ ਆਏ ਬਜ਼ੁਰਗ।
ਇਹ ਪਹਿਲਾਂ ਵੀ ਦੋ ਤਿੰਨ ਵਾਰੀ ਗੁੰਮੇ ਨੇ ਜੀ, ਲੱਭ ਜਾਂਦੇ ਨੇ, ਪਰ ਪਹਿਲਾਂ ਨੇੜੇ ਤੇੜੇ ਗੁੰਮ ਜਾਂਦੇ ਨੇ। ਪਤਾ ਕਿ ਜ਼ਿਆਦਾ ਮੌਕੇ ਦੀ ਹੈਗੀ ਇਹਨਾਂ ਦੀ, ਮੌਕੇ ਤੇ ਤੁਹਾਡੇ ਨਾਲ ਬਹੁਤ ਸੋਹਣੀਆਂ ਗੱਲਾਂ ਕਰਾਂਗੇ, ਬਹੁਤ ਸਾਰਾ ਕੁਝ ਦੱਸਣਗੇ ਤੁਹਾਨੂੰ ਵੀ ਮੇਰੇ ਕਿੰਨੇ ਪੁੱਤ ਨੇ, ਕਿੱਥੇ ਦਾ ਮੈਂ ਕੀ ਜੌਬ ਕਰੀ ਹੈ, ਸਾਰਾ ਕੁਝ, ਪਰ ਬਾਅਦ ਚ ਭੁੱਲ ਜਾਂਦੇ ਨੇ ਥੋੜ੍ਹੇ ਟਾਈਮ ਬਾਅਦ, ਅੱਧੇ ਪੌਣੇ ਘੰਟੇ ਬਾਅਦ।
ਤੁਸੀਂ ਨਾ ਇੱਕ ਕੰਮ ਕਰਿਓ।
ਹਾਂਜੀ, ਹਾਂਜੀ।
ਤੁਸੀਂ ਨਾ ਬਜ਼ੁਰਗਾਂ ਦਾ ਆਪਦਾ ਨੰਬਰ ਜਿਹੜਾ ਤੁਹਾਡਾ ਚੱਲਦਾ ਵਾ, ਉਹ ਇੱਥੇ ਖਣਵਾ ਦਿਓ, ਜਾਂ ਇੱਥੇ ਜਾਂ ਇੱਥੇ, ਇਹ ਉੱਤੇ ਨਾ ਜ਼ਿਆਦਾ ਖਣਵਾਇਓ, ਇੱਥੇ ਜਾਂ ਇੱਥੇ ਖਣਵਾ ਦਿਓ, ਕਿਉਂਕਿ ਭਾਜੀ ਤੁਸੀਂ ਵੀ ਕੰਮ ਕਾਰ ਵਾਲੇ ਜੇ ਹਨਾ, ਨਹੀਂ ਕਈ ਵਾਰੀ ਨਿਗਰਾਨੀ ਹੁੰਦੀ। ਸਾਡੇ ਹੁਣ ਆਸ਼ਰਮ 'ਚ ਕਈ ਵਾਰੀ ਪੂਰਾ ਵੀਰ ਦਿਨੇ ਵੀ ਹੁੰਦੇ ਆ, ਰਾਤ ਨੂੰ ਵੀ ਹੁੰਦੇ, ਕਈ ਵਾਰੀ ਇੱਥੋਂ ਵੀ ਕੋਈ ਭੱਜ ਜਾਂਦਾ। ਠੀਕ ਹੈ ਜੀ। ਬੈਰਿੰਗ ਖਰਾਬ ਹੋ ਜਾਂਦਾ। ਹਾਂ, ਨਹੀਂ, ਉਹ ਪਰਲਾ ਬੰਦ ਕਰ ਦਿਓ। ਹਾਂ, ਇਹ ਚੱਲ ਦਿਓ, ਇਹ ਚੱਲ ਦਿਓ। ਹਾਂਜੀ, ਤੇ ਇਹ ਜ਼ਰੂਰ ਕਰ ਦਿਓ, ਕਿਉਂਕਿ ਅੱਜ ਲੱਭ ਗਏ ਕਈ ਵਾਰੀ ਹਨਾ, ਉਹ ਚਲ ਕਿਸਮਤ ਚੰਗੀ, ਨਹੀਂ ਤੇ ਵੀਰੇ ਉਹ ਮੰਡ ਏਰੀਆ ਸੀ ਸਾਰਾ।
ਬਹੁਤ ਬਹੁਤ ਧੰਨਵਾਦ।
ਹਾਂ, ਨਹੀਂ, ਧੰਨਵਾਦ। ਕੀ ਕੰਮ ਕਰਦੇ ਤੁਸੀਂ?
ਅਸੀਂ ਤਾਂ ਵੀਰੇ ਹੋਮ ਡਿਲੀਵਰੀ ਦੀ ਕੰਮ ਕਰਦਾ, ਆਨਲਾਈਨ ਨਹੀਂ ਹੈਗੀ।
ਇਹ ਖੰਨੇ ਰਿਹਾਇਸ਼ ਕਰੀ ਹੋਈ ਹੈ ਜੀ, ਖੰਨੇ ਕਰ ਰਿਹਾ ਭਰਾ ਮੈਂ, ਮਵੀ ਕਲਾਂ ਹੀ ਰਹਿ ਰਿਹਾ।
ਫਾਦਰ ਸਾਹਿਬ ਮੇਰੇ ਕੋਲ ਹੀ ਰਹਿੰਦੇ ਸੀ ਖੰਨੇ।
ਮੇਰਾ ਮਵੀ।
ਹੁਣ ਤੁਸੀਂ ਕਿੱਥੋਂ ਆਏ ਜੇ? ਬਿਆਸ ਤੋਂ ਆਏ ਜੇ?
ਹਾਂ, ਸਿਰਫ ਬਿਆਸ ਤੋਂ ਸਪੈਸ਼ਲ ਤੁਹਾਨੂੰ ਜਦੋਂ ਫੋਨ ਕਾਲ ਕਰੀ ਹੈ ਮੈਂ, ਭਾਜੀ ਤੁਹਾਡਾ ਨੰਬਰ ਵੀ ਚਲੀ ਗਿਆ। ਫਿਰ ਜਦੋਂ ਮੈਨੂੰ ਪਤਾ ਲੱਗਿਆ, ਘਰੋਂ ਮੈਸੇਜ ਪਹੁੰਚ ਗਏ, ਮੇਰੇ ਫੋਨ ਤੇ ਫੋਨ ਆਏ ਸਾਰੇ ਮਵੀ ਵਾਲਿਆਂ ਦੇ।
ਬੱਚੇ, ਇੱਕ ਭੈਣ ਛੋਟੀ ਬੱਚੀ ਸ਼ਾਇਦ, ਉਹਨੇ ਵੀ ਮੇਰੇ ਨਾਲ ਗੱਲ ਕਰੀ, ਨਹੀਂ ਅੰਕਲ ਜੀ, ਮੈਂ ਹੁਣੇ ਆਉਣਾ ਵਾ, ਅਸੀਂ ਹੁਣੇ ਆਉਣਾ। ਮੈਂ ਪੁੱਤ ਤੁਸੀਂ ਹੁਣ ਨਾ ਆਇਓ, ਤੁਸੀਂ ਸਵੇਰੇ ਆ ਜਿਓ।
ਗੁੜੀਆ ਸੀ ਜੀ।
ਮੈਨੂੰ ਇਹ ਸੀਗਾ ਕਿ ਬਾਈ ਚਾਂਸ ਰਾਤ ਤੁਹਾਨੂੰ 12-1 ਵਜ ਜਾਣਾ ਰਾਤ ਦਾ।
ਸਾਡੇ ਕੋਲ ਗੱਡੀ ਸੀਗੀ ਕਿਰਾਏ ਦੀ ਜੀ।
ਅੱਛਾ ਜੀ।
ਕਿਰਾਏ ਦੀ ਗੱਡੀ ਸੀ, ਬੰਦਾ ਫਿਰ ਕਰਾ ਕੇ ਮੈਂ ਇਹਨੂੰ ਕਿਹਾ, ਮਹਾਂ ਭਰਾਵਾ ਔਖੇ ਸੌਖੇ ਤੇਰੀ ਗੱਡੀ 'ਚ ਤੇਲ ਹੋਰ ਪਵਾ ਲਾਂਗੇ, ਜਿਵੇਂ ਮਿੰਨਤ ਵਾਲੀ ਗੱਲ ਹੈ।
ਹਾਂਜੀ।
ਵੀ ਦੇਖੀ ਹੁਣ ਨਾ ਸਾਨੂੰ ਖਾਲੀ ਨਾ ਮੋੜਨ ਦੀ ਕਿਰਪਾ ਕਰਕੇ, ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਨੂੰ ਹੁਣ ਨਾ ਖਾਲੀ ਕਿਸੇ ਵੀ।
ਜੇ ਬਜ਼ੁਰਗਾਂ ਦਾ ਇਦਾਂ ਨਾ ਪਤਾ ਲੱਗਦਾ, ਫਿਰ ਮੈਂ ਸਵੇਰੇ ਤੁਹਾਡੇ ਪਿੰਡ ਲੈ ਕੇ ਆਉਣਾ ਸੀ ਇਹਨਾਂ ਨੂੰ।
ਅੱਛਾ ਜੀ।
ਤੇ ਮੇਰਾ ਸੇਵਾ ਦਾ ਕੰਮ ਆ, ਮੇਰੀ ਸੰਗਤ ਹੀ ਸਪੋਰਟ ਇਹਦਾ ਕਰਕੇ ਕਰਦੀ ਹੈ। ਹੁਣ 30-35 ਸਰੀਰ ਆਪਣੇ ਕੋਲ ਇੱਥੇ ਲੰਮੇ ਪਏ ਆ।
ਠੀਕ ਹੈ ਜੀ।
ਹਾਂਜੀ, ਤੇ ਚਲੋ ਧੰਨਵਾਦ।
ਇਹ ਹੋ ਗਈ ਸੰਸਥਾ, ਇੱਕ ਲੰਗ ਲਸ਼ਕਾਣੀ ਵਾਲੀ ਸੁਣੀ ਹੈ ਜੀ?
ਪਟਿਆਲਾ, ਆਪਣੇ ਪਾਲ ਵੀਰ ਹੋਣੀ ਜਾਣਦੇ ਮੈਨੂੰ। ਹਾਂਜੀ।
ਧੰਨ ਧੰਨ ਹੈ ਤੁਹਾਡਾ ਵੀ ਜਿਹੜੀ ਸੇਵਾ ਨਿਭਾ ਰਹੇ ਹੋ।
ਨਹੀਂ ਚਲੋ, ਧੰਨਵਾਦ ਤੁਹਾਡਾ।
ਪਤਾ ਕੀ ਹੁੰਦਾ ਜੀ, ਦੇਖੋ ਹੁੰਦਾ ਮਾਲਕ ਦੀ ਕਿਰਪਾ, ਪਰ ਅੱਗੇ ਤੋਰਨਾ ਤਾਂ ਆਪਣਾ ਮਾਲਕ ਤਾਂ ਆਪਣੀ ਬਾਂਹ ਫੜ ਸਕਦਾ ਜੀ।
ਰਸਤਾ ਦਿਖਾਉਣਾ ਤਾਂ ਇਨਸਾਨ ਹੀ ਹੁੰਦਾ। ਹਾਂਜੀ, ਹਾਂਜੀ।
ਕਰਨ ਵਾਲਾ ਤਾਂ ਬੰਦਾ ਹੈ।
ਇਨਸਾਨ
ਤੇ ਨਾ ਇਨਸਾਨੀਅਤ ਨਾਂ ਤੇ ਜਿਹੜਾ ਤੁਸੀਂ ਫਰਜ਼ ਨਿਭਾਇਆ, ਮੈਂ ਕਹਿੰਦਾ ਇਹ ਪਰਮਾਤਮਾ ਰੱਬ ਮੇਰੀ ਜ਼ਿੰਦਗੀ ਤੁਹਾਨੂੰ ਲਾ ਦੇਵੇ।
ਸਾਰਿਆਂ ਨੂੰ
ਅੱਜ ਜਦੋਂ ਇਹ ਵੀਡੀਓ ਉਹਨਾਂ ਵੇਖੀ ਨਾ, ਉਹ ਵੀਰ ਨੇ ਵੇਖੀ, ਉਹਦੀ ਵੀਰ ਦੀ ਉਮਰ ਨਹੀਂ ਆ ਬਹੁਤੀ, ਹੋਣੀ ਆ 17, 18 ਸਾਲਾਂ ਦੀ ਹੋਣੀ ਆ, ਜਿਹਨੇ ਮਤਲਬ ਕਿ ਬਾਪੂ ਦੇ ਮਗਰ ਜਾ ਕੇ ਆਪ ਬਾਪੂ ਨੂੰ ਲੈ ਕੇ ਆਇਆ ਆਪਣੇ ਕੋਲ, ਬਾਪੂ ਤੇਰਾ ਪਿੰਡ ਕਿਹੜਾ ਵਾ, ਤੂੰ ਕਿੱਥੋਂ ਆ, ਤੂੰ ਕਾਹਤੋਂ ਤੁਰਿਆ ਫਿਰਦਾ?
ਮੈਨੂੰ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ ਮੈਨੂੰ।
ਮੈਂ ਨੰਬਰ ਦੇਣਾ ਤੁਹਾਨੂੰ ਮੈਂ। ਹਾਂ, ਚਲੋ। ਟਾਈਮ ਹੁਣ ਮੇਰੇ ਹਿਸਾਬ ਨਾਲ 11 ਵੱਜ ਗਏ ਹੋਣੇ ਆ ਤੇ ਨੰਬਰ ਹਾਂ, ਨੰਬਰ ਤੇ ਮੈਂ ਤੈਨੂੰ ਨੰਬਰ ਦੇ ਦੇਣਾ ਫੋਨ 'ਚ ਪਿਆ।
ਚਲੋ ਫਿਰ ਸਵੇਰੇ ਕਰ ਲਾਂਗੇ call। ਇਹਨਾਂ ਦੀ ਸੰਸਥਾ ਵਾਸਤੇ, ਵੀਰ ਵਾਸਤੇ ਨਾ।
ਨਹੀਂ, ਉਹ ਵੀਰ ਮੈਂ ਏਦਾਂ
ਪਤਾ ਕੀ ਹੈ, ਨਹੀਂ, ਨਹੀਂ, ਪਤਾ ਮੇਰੀ ਗੱਲ ਤੁਸੀਂ ਵੀਰ ਜੀ ਇਹ ਕੋਈ ਉਹ ਨਹੀਂ ਕਰ ਰਹੇ ਨਾ ਤੁਹਾਨੂੰ ਕੋਈ ਅਸੀਂ ਰਿਸ਼ਵਤ ਦੇ ਰਹੇ
ਚੰਗਾ ਹੀ ਲੱਗਦਾ। ਲਾਲਚ ਦੇ ਰਹੇ
ਹਾਂ। ਤੁਹਾਨੂੰ ਵਿਖਾਉਣਾ ਮੈਂ, ਭਗਤ ਵਿਖਾਉਣਾ ਸਾਰੇ। ਆ ਜਾਓ।
ਹਜੇ ਬਣਦਾ ਪਿਆ, ਕੱਲ੍ਹ ਜਾਂ ਪਰਸੋਂ ਮਿਸਤਰੀ ਨੇ ਲੱਗ ਜਾਣਾ ਉੱਥੇ, ਪਲਸਤਰ ਵਾਲੇ ਨੇ ਲੱਗ ਜਾਣਾ।
ਵੀਰ ਜੀ, ਸੰਸਥਾ ਕਰ ਰਹੇ ਹੋ ਨਾ ਜੀ ਇਹ, ਇਹ ਪ੍ਰਮਾਤਮਾ ਜੀ, ਮੈਂ ਤਾਂ ਕਹਿੰਦਾ ਵੀ ਇਹ ਸੰਸਥਾ ਇਹ ਜੀ ਇਕੱਲੇ ਇਕੱਲੇ ਪਿੰਡ ਦੇ ਵਿੱਚ ਆਪਾਂ ਨੂੰ ਵੋਟਾਂ ਦੇ ਮੰਗ ਤੇ ਜਿਹੜੇ ਆਪਾਂ ਕਹੀ ਜਾਂਦੇ ਹਾਂ ਵੋਟਾਂ ਪਾ ਦਿਓ, ਲੀਡਰਪਣਾ ਕਰ ਲਓ, ਉਹਦੇ ਨਾਲ ਤਾਂ ਜਿਹੜੀ ਇਹ ਸੇਵਾ ਨਾ, ਗੁਰੂ ਮਹਾਰਾਜ ਇਹਨੂੰ ਤਾਰੂਗਾ ਜੀ।
ਠੀਕ ਹੈ ਜੀ, ਹਾਂਜੀ। ਹਾਂਜੀ, ਨਹੀਂ। ਧੰਨ ਗੁਰੂ ਰਾਮਦਾਸ। ਚਲੋ ਤੁਹਾਡੀਆਂ ਦੁਆਵਾਂ ਨਾਲ ਹੀ ਤੁਰੇ ਫਿਰਦੇ ਆ ਜੀ।
ਉਹ ਯਾਰ, ਪਾਣੀ ਖਰਾਬ ਹੋ ਗਿਆ ਆਪਣਾ ਘਰ।
ਹੈਂ? ਇਹ ਤੋਂ ਉਹਨੇ ਟੂਟੀ ਤੋੜਤੀ ਮੁੰਡੇ ਨੇ, ਦਿਮਾਗੀ ਸਹੀ ਨਹੀਂ, ਉਹਨੇ ਮਾਰਿਆ ਉੱਤੇ, ਪਾਵਾ ਜਿਹਾ ਮਾਰਿਆ ਤੇ ਤੋੜਤੀਆਂ ਟੂਟੀਆਂ ਤੋੜਤੀਆਂ। ਆਹ ਕੌਣ ਪਿਆ ਵਾ? ਬਾਪੂ, ਬਾਪੂ ਥੱਲੇ ਲੰਮੇ ਪਿਆ ਵਾ, ਥੱਲੇ ਲੰਮੇ ਪਏ ਜੇ। ਹੈਂ? ਇਹਨੂੰ ਮੈਂ ਕਿੱਥੇ, ਖੜ੍ਹ ਜਾਓ। ਇਹਨੂੰ ਬਾਪੂ ਨੂੰ ਕਿੱਥੋਂ ਲੈ ਕੇ ਆਏ ਆਪਾਂ? ਹਾਂ, ਕੱਲ੍ਹ ਲੈ ਕੇ ਆਂਦਾ ਇਹਨੂੰ। ਕੁੜੀ ਵੀ ਹੈਗੀ ਆ ਤੇ ਭਤੀਜਾ ਦੂਜਾ ਵਾ, ਹੁੰਦਾ ਨਾ MC ਆ।
ਅੱਛਾ ਜੀ।
ਮੈਂ ਰਾਤ ਹੀ ਲੈ ਕੇ ਆਇਆ ਇਹਨੂੰ ਤੇ ਇਹ ਫੇਰ ਥੱਲੇ ਸੁੱਤਾ ਪਿਆ ਵਾ। ਉੱਥੇ ਉੱਤੇ ਪੈ। ਲੱਖੇ, ਲੱਖੇ, ਇਹਨੂੰ ਉੱਤੇ ਪਾ ਇਹਨੂੰ। ਨਹੀਂ, ਨਹੀਂ, ਮਰਜ਼ੀ ਨਾਲ ਨਹੀਂ, ਇਹਨੂੰ ਉੱਤੇ ਪਾ। ਭਾਵੇਂ ਮਰਜ਼ੀ ਨਾਲ ਪਿਆ, ਇਹਨੂੰ ਮੰਜੇ ਦੇ ਉੱਤੇ ਪਾ, ਇਹਨੂੰ ਚੁੱਕ ਕੇ ਮੰਜੇ ਤੇ ਪਾ। ਹੁਣ ਉਹ ਵੀਰ ਆ ਜਿਹੜਾ ਮੈਂ ਤੁਹਾਨੂੰ ਜਿਹਨੂੰ ਆਵਾਜ਼ ਮਾਰਨ ਡਿਆ, ਇੱਥੇ ਪੱਕੀ ਸੇਵਾ ਕਰਦਾ। ਇਹ 1.5-2 ਸਾਲ ਪਹਿਲਾਂ ਇਹਨੂੰ ਮੈਂ ਪੈਟਰੋਲ ਪੰਪ ਤੋਂ ਲੈ ਕੇ ਆਇਆ, ਦਿਮਾਗੀ ਸਹੀ ਨਹੀਂ ਸੀ ਇਹ। ਹੁਣ ਸਹੀ ਆ, ਪਰਿਵਾਰ ਲੱਭ ਗਿਆ ਇਹਦਾ। ਪਰਿਵਾਰ ਵਾਲੇ ਕਹਿੰਦੇ ਅਸੀਂ ਨਹੀਂ ਰੱਖਣਾ ਇਹਨੂੰ, ਆਪਣੇ ਕੋਲ ਹੀ ਰੱਖੋ। ਲੁਧਿਆਣੇ ਤੋਂ।
ਇਹੋ ਜਿਹੀ ਵੀ ਦੁਨੀਆ ਹੈਗੀ ਹੈ ਜੀ।
ਸਕੀ ਮਾਂ ਜੀ ਦੀ। ਲੱਖੇ, ਉਹਨੂੰ ਉੱਤੇ ਪਾ, ਉਹਨੂੰ ਉੱਤੇ ਪਾ। ਹਾਂ।
ਸਾਡਾ ਸਾਰੇ ਟੱਬਰ ਦਾ ਦਿਮਾਗ ਖਰਾਬ ਹੋ ਜਾਂਦਾ ਜੇ ਸਾਨੂੰ ਬਾਪੂ ਨਾ ਮਿਲਦੇ।
ਹਾਂ।
ਸਾਡੇ ਆਹੇ ਹਾਲਾਤ ਹੋ ਰਹੇ ਸੀਗੇ।
ਆਹ ਬਾਪੂ ਹੈ ਨਾ, ਇਹਦੇ ਤਿੰਨ ਮੁੰਡੇ ਆ, ਤਿੰਨੇ ਮੁੰਡੇ ਚੰਗੇ ਭਲੇ। ਤੇ ਬਾਪੂ ਤੇ ਬੇਬੇ ਦੋਵਾਂ ਨੂੰ ਮੈਂ ਅੰਮ੍ਰਿਤਸਰ ਬੱਸ ਅੱਡੇ ਤੋਂ ਲੈ ਕੇ ਆਇਆ ਹਾਂ। ਤੇ ਪਰਸੋਂ ਬਾਪੂ, ਚੌਥ ਬਾਪੂ ਦੀ ਬੇਬੇ ਵੀ ਸਾਥ ਛੱਡ ਗਈ, ਮਤਲਬ ਕਿ ਪੂਰੀ ਹੋ ਗਈ। ਤੇ ਅਸੀਂ ਆਪ ਸੰਸਕਾਰ ਕਰਕੇ ਆਏ। ਤਿੰਨ ਮੁੰਡੇ ਹੋਣ ਤੇ ਸੰਸਕਾਰ ਮੈਂ ਕਰਕੇ ਆਵਾਂ। ਪਰਸੋਂ ਕਿ ਚੌਥ ਇੱਥੇ ਸੁੱਤੀ ਸੁੱਤੀ ਪਈ ਰਹਿ ਗਈ ਵਿਚਾਰੀ।
ਹੌਸਲਾ ਰੱਖੋ ਜੀ, ਕੋਈ ਨਾ, ਹੁਣ ਤੁਹਾਨੂੰ ਵਧੀਆ ਬੰਦੇ ਮਿਲ ਗਏ, ਕੋਈ ਨਾ, ਪਰਮਾਤਮਾ ਨਹੀਂ ਸਾਥ ਛੱਡਦਾ ਹੁੰਦਾ ਜੀ।
ਮੁੰਡਿਆਂ ਨੂੰ ਪਤਾ ਵੀ ਨਹੀਂ ਹੈ ਕਿ ਮਾਂ ਮਰ ਗਈ। ਮਗਰੋਂ ਬਾਪੂ ਕਹਿੰਦਾ ਉਹਨਾਂ ਵਾਸਤੇ ਉਦੋਂ ਦੀ ਮਰੀ, 6 ਮਹੀਨੇ ਹੋ ਗਏ ਪੁੱਤ, ਆਪਾਂ ਸੰਸਕਾਰ ਕਰ ਆਈਏ, ਉਹਨਾਂ ਆਉਣਾ ਹੀ ਨਹੀਂ ਜਦੋਂ।
ਕੰਮ ਆ ਜੀ ਫਿਰ ਵੀ।
ਐਵੇਂ ਦੀ ਦੁਨੀਆ ਜੀ। ਹੁਣ ਆਹ ਵਾ, ਇਹਨੂੰ ਮੈਂ ਅਜਨਾਲੇ ਤੋਂ ਲੈ ਕੇ ਆਂਦਾ, ਇਹਨੂੰ ਲੌਕ ਲਾਉਣਾ ਪੈਂਦਾ। ਇਹ ਨਾ ਅੰਮ੍ਰਿਤਧਾਰੀ ਸਿੱਖ ਵਾ ਤੇ ਬੱਚੇ ਛੋਟੇ ਛੋਟੇ ਤੇ ਮੈਂਟਲੀ ਅਪਸੈਟ ਜਦੋਂ ਹੋ ਜਾਂਦਾ ਵਾ ਤੇ ਫਿਰ ਇਹ ਸੱਟ ਲਾਉਂਦਾ ਵਾ ਸਾਰਿਆਂ ਦੇ।
ਆਪਾ ਖੋ ਦਿੰਦਾ।
ਹਾਂਜੀ, ਆਪਾ ਖੋ ਜਾਂਦਾ ਇਹ। ਠੀਕ ਹੈ ਜੀ, ਇਹਦੇ ਚੱਜ ਦੇ ਵੱਸ ਦੀ ਗੱਲ ਨਹੀਂ, ਇਹਨੂੰ ਤਾਂ ਰਾਤ ਨੂੰ ਲੌਕ ਲਾ ਦਈਦਾ।
ਠੀਕ ਹੋ ਜੂਗਾ ਜੀ, ਕੋਈ ਗੱਲ ਨਹੀਂ।
ਉਹਨੂੰ ਗੁੱਜਰਾਂ ਤੋਂ ਛੁਡਾ ਕੇ ਲਿਆਂਦਾ।
ਅੱਛਾ ਜੀ। ਸਾਨੂੰ ਵੀਰ ਜੀ ਜਿਹੜਾ ਮੇਨ ਡਰ ਸੀਗਾ ਨਾ, ਸਾਨੂੰ ਸਭ ਤੋਂ ਜ਼ਿਆਦਾ ਮੇਨ ਡਰ ਮੈਨੂੰ ਮੇਰੀ ਜ਼ਿੰਦਗੀ ਨੂੰ ਇਹੀ ਸੀ ਵੀ ਗੁੱਜਰਾਂ ਦੇ ਪੱਲੇ ਨਾ ਪੈ ਜਾਵੇ।
ਹਾਂਜੀ।
ਜਿਹੜੀ ਮੇਰੀ ਦਲੀਲ ਸੀ ਨਾ, ਮੈਨੂੰ ਸਿਰਫ ਇਹ ਤੀ ਵੀ ਚਲੋ ਕਿਸੇ ਭਲੇ ਮਾਨਸ ਦੇ ਹੱਥ ਲੱਗ ਜਾਵੇ ਤਾਂ ਕੋਈ ਡਰ ਨਹੀਂ, ਵੀ ਗੁੱਜਰਾਂ ਦੇ ਪੱਲੇ ਨਾ ਮੇਰਾ ਬਾਪ ਪੈ ਜਾਵੇ।
ਵੀਰੇ, ਜਾਨਵਰ ਤੋਂ ਵੀ ਭੈੜਾ ਸਲੂਕ ਕਰਦੇ ਹੁੰਦੇ ਆ।
ਵੀਰ ਜੀ, ਉਹ ਕੰਮ ਤਾਂ ਸਾਰਾ ਦਿਨ ਲੈਂਦੇ ਨੇ, ਸਾਰਾ ਕਰਕੇ ਬਿਠਾ ਕੇ ਬੇਹਾਲ ਕਰਕੇ ਤੇ ਰੋਟੀ ਨਹੀਂ, ਪਾਣੀ ਨਹੀਂ ਕੁਛ। ਮੈਨੂੰ ਇਸ ਪਰਮਾਤਮਾ, ਜੇ ਕਿਤੇ ਮੇਰਾ ਬਾਪੂ ਕਿਤੇ ਜਿਉਂਦਾ ਜਾਗਦਾ ਹੈਗਾ, ਬਸ ਸਿਰਫ ਉਹਨੂੰ ਕਿਸੇ ਸੰਸਥਾ 'ਚ ਬਿਠਾ ਦੀਂ। ਦੋਵੇਂ ਹੱਥ ਜੋੜ ਕੇ ਬੇਨਤੀ ਹੈ, ਅਰਦਾਸ ਕਰਦਾ ਮੈਂ, ਮੈਂ ਅਰਦਾਸ ਕਰੀ ਹੈ ਜੀ ਇਹ ਵੀ ਉਹਨੂੰ ਗੁੱਜਰਾਂ ਦੇ ਪੱਲੇ ਨਾ ਪਾ ਦੀਂ।
ਜੇ ਗੁੱਜਰਾਂ ਦੇ ਪੱਲੇ ਵੀਰੇ, ਬਹੁਤ ਬੁਰਾ ਹਾਲ, ਬਹੁਤ ਬੁਰਾ ਹਾਲ ਕਰਦੇ ਆ।
ਬਹੁਤ ਜ਼ਿਆਦਾ ਡਰ ਲੱਗਦਾ ਜੀ।
ਮੈਂ ਬੜੇ ਜਾਣੇ ਲੈ ਕੇ ਆਂਦੇ ਆ, ਤੁਹਾਨੂੰ ਦਿਖਾਉਣਾ, ਇੱਥੇ ਹੋਣੇ ਆ। ਗੁੱਜਰਾਂ ਤੋਂ ਜਿਹੜੇ ਲੈ ਕੇ ਆਂਦੇ ਆ। ਆ ਨਾ ਹਨੇਰੀ ਆਈ ਨਾ ਹੁਣੇ, 10 ਮਿੰਟ ਹੋਏ।
ਕੋਈ ਨਾ, ਇਹ ਤਾਂ ਪਤਾ ਹੀ।
ਆ ਬਾਹਰ ਕੱਚਾ ਹੀ ਸਾਰਾ ਮਿੱਟੀ ਮਿੱਟੀ ਹੋ ਗਿਆ
ਅਸੀਂ ਡੇਰਾ ਬਿਆਸ ਸੀਗੇ ਜਦੋਂ ਹਨੇਰੀ ਆਈ ਹੈ।
ਹਾਂ, ਅੱਛਾ ਜੀ।
ਹਾਂ ਜੀ।
ਗੁੱਜਰਾਂ ਵਾਲੇ ਮੈਂ ਤੁਹਾਨੂੰ ਦਿਖਾ ਦਿੰਦਾ। ਆਹ ਬੰਦਾ ਮੈਂ ਲੈ ਕੇ ਆਂਦਾ ਬਟਾਲੇ ਤੋਂ।
ਅੱਛਾ ਜੀ।
ਘਰੋਂ ਚਲੇ ਗਿਆ, ਇਹਨੂੰ ਕਿਸੇ ਨੇ ਰੱਖ ਲਿਆ, ਇੱਥੇ ਕਰੰਟ ਲਾਉਂਦੇ ਰਹੇ ਇਹਦੇ। ਠੀਕ ਹੈ ਜੀ, ਜਦੋਂ ਇਹ ਨਹੀਂ ਆਖੇ ਲੱਗਦਾ, ਨਹੀਂ ਕੰਮ ਕਰਦਾ, ਇੱਥੇ ਕਰੰਟ ਲਾਉਂਦੇ ਰਹੇ। ਤੇ ਉਹਨੂੰ ਮਤਲਬ ਕਿ ਉੱਥੋਂ ਫੇਰ ਇਹ ਭੱਜ ਆਇਆ, ਕਿਸੇ ਨਾ ਕਿਸੇ ਤਰੀਕੇ ਨਾਲ ਭੱਜ ਆਇਆ ਤੇ ਪਰਿਵਾਰ ਕੋਲ ਆ ਗਿਆ। ਤੇ ਪਰਿਵਾਰ ਵਾਲੇ ਕਹਿੰਦੇ, "ਵੀਰ ਜੀ, ਅਸੀਂ ਇਹਨੂੰ ਸਾਂਭ ਨਹੀਂ ਸਕਦੇ, ਇਹ ਨਾ ਹੋਵੇ ਫੇਰ ਗੁੱਜਰਾਂ ਦੇ ਵੱਸ ਚੱਲ ਜੇ।" ਤੇ ਇਹਨੂੰ ਹੁਣ ਮੈਂ ਲੈ ਕੇ ਆਇਆ ਕੋਲ। ਆਹ ਕੌਣ?
ਫਿਰ ਕੋਈ ਬਾਬਾ ਜੀ ਨੇ।
ਇਹ ਵੀ ਛਡਾ ਕੇ ਲਿਆਂਦਾ ਗੁੱਜਰਾਂ ਤੋਂ। ਆਹ ਵੀ ਗੁੱਜਰਾਂ ਤੋਂ ਛਡਾ ਕੇ ਲਿਆਂਦਾ। ਠੀਕ ਹੈ ਜੀ, ਉਹ ਬੰਦਾ ਜ਼ਿਮੀਂਦਾਰ ਤੋਂ ਛਡਾ ਕੇ ਲਿਆਂਦਾ, 7 ਸਾਲ ਘਰੇ ਰੱਖਿਆ ਸੀਗਾ। 25 ਕਿੱਲੇ ਦੀ ਜ਼ਮੀਨ ਆ, ਪਿੰਡ ਸਾਂਧੇਵਾਲ, ਜ਼ਿਲ੍ਹਾ ਮੁਕਤਸਰ ਸਾਹਿਬ। ਹਾਂ, ਇਹਦੀ ਵੀਡੀਓ ਬਹੁਤ ਮਸ਼ਹੂਰ ਰਹੀ। ਆਹ ਬਜ਼ੁਰਗਾਂ ਨੂੰ ਹਰੀਕੇ ਪੱਤਣ ਮੇਰੇ ਨਾਲ ਹੀ ਆ।
ਦੱਸੋ, ਕਿੱਲੇ, ਉਹਦੇ 3 ਕਿੱਲੇ ਜ਼ਿਆਦੇ ਹੋ ਗਏ ਕਿ 20 ਕਿੱਲੇ ਜ਼ਿਆਦੇ ਆ?
ਇਹਨਾਂ ਨੂੰ ਹਰੀਕੇ ਪੱਤਣ ਹੀ ਕਿਸੇ ਨੇ ਰੱਖਿਆ ਸੀਗਾ। ਹਰੀਕੇ ਪੱਤਣ ਸਾਡੇ ਤੋਂ 5 ਕਿਲੋਮੀਟਰ ਆ, ਦੁਕਾਨਦਾਰ ਹੀ ਕੋਈ। ਇਹਨਾਂ ਨੂੰ ਮੈਂ ਆਪਣੇ ਕੋਲ ਲਿਆਂਦਾ।
ਫਿਰ ਇਹਨਾਂ ਦਾ ਪਰਿਵਾਰ ਦਾ ਨਹੀਂ ਪਤਾ ਲੱਗਦਾ?
ਇਹ ਹਰੀਕੇ ਪੱਤਣ ਦੇ ਹੀ ਆ, ਕੋਈ ਨਹੀਂ ਵਾਰਸ ਹੈਗਾ। ਕਈਆਂ ਦੇ ਲੱਭ ਜਾਂਦੇ ਆ। ਹੁਣ ਇਹ ਇੱਕ 15 ਕੁ ਦਿਨ ਹੋ ਗਏ, ਗੁੱਜਰਾਂ ਨੇ ਬੰਦਾ ਰੱਖਿਆ ਸੀਗਾ, ਅਸੀਂ ਛਡਵਾਇਆ ਤੇ ਉਹ 15 ਸਾਲੀ ਉਹਦਾ ਪਰਿਵਾਰ ਲੱਭਾ।
ਅੱਛਾ ਜੀ।
ਉਹ ਲੈ ਗਏ ਆਣ ਕੇ, ਹਾਂਜੀ, ਉਹ ਲੈ ਗਏ ਆਣ ਕੇ 15 ਸਾਲੀ।
ਜਿਵੇਂ ਲੋਕਲ ਨੇ, ਲੋਕਲ ਤਾਂ ਛੇਤੀ ਗੌਰ ਹੋ ਜਾਂਦੇ ਨੇ।
ਹਾਂਜੀ, ਲੋਕਲ ਦਾ ਲੱਭਣਾ ਸੌਖਾ ਹੋ ਜਾਂਦਾ, ਪਰ ਇਹਨਾਂ ਦਾ ਕੋਈ ਹੈਗਾ ਹੀ ਨਹੀਂ ਆ।
ਠੀਕ ਹੈ ਜੀ। ਕੋਈ ਨਾ ਬਾਪੂ ਜੀ, ਹੌਸਲਾ ਰੱਖੋ।
ਉਹ ਪਰਮਾਤਮਾ ਸਭ ਦਾ ਭਲਾ ਕਰਦਾ ਜੀ।
ਪਰਮਾਤਮਾ ਉੱਪਰ ਆਪੇ ਉਹਨੇ ਦੇਖਣਾ ਜੀ।
ਹੁਣ ਵਾਹਿਗੁਰੂ ਦੀ ਮਿਹਰ ਨਾਲ ਸੇਵਾ ਸੁਵਾ ਮੈਨੂੰ ਆਈ ਆ। ਇਹਦੇ ਪਲਸਤਰ ਕੱਲ੍ਹ ਪਰਸੋਂ ਮਿਸਤਰੀ ਲੱਗ ਜਾਣਾ ਪਲਸਤਰ ਲਈ। ਆ ਵਾਇਰਿੰਗ ਥੱਲੇ ਕਰ ਦਿੱਤੀ ਉਹਨੇ ਤੇ ਪਲਸਤਰ ਕਰਕੇ ਫਿਰ ਇਹਦੀ ਵਾਇਰਿੰਗ ਵੂਰਿੰਗ ਕਰਾਵਾਂਗੇ ਆਪਾਂ। ਇਹ ਲਿਆਂਦਾ ਵਾ ਮੈਂ ਗੁਰੂ ਹਰਸਹਾਏ ਤੋਂ ਜੀ। ਯਾਰ, ਆਹ ਮਿੱਟੀ
ਇਹ ਨੇਰੀ ਆਈ ਹੈ, ਨੇਰੀ ਨਾਲ।
ਨੇਰੀ ਨਾਲ ਚੜ੍ਹੇ ਵਿਚਾਰੇ ਸਾਰੇ। ਇਹਦੇ ਤੇ ਆਪਣੇ ਬੰਦੇ ਹੁੰਦੇ ਪੱਕੇ, ਦੋ ਸੇਵਾਦਾਰ ਪੱਕੇ। ਤੇ ਠੀਕ ਹੈ, ਇੱਕ ਭੈਣ ਵਾ ਪੱਕੀ। ਆ ਮੇਰਾ ਮਿੱਟੀ ਮੁੱਟੀ ਨਾਲ ਸਾਰੇ ਹੋ ਗਏ ਆ ਵੇ। ਇਹ ਗੁਰੂ ਹਰਸਹਾਏ ਤੋਂ ਲੈ ਕੇ ਆਂਦਾ। ਇਹ ਪੰਜਾਬੀ ਨਹੀਂ ਆ, ਇਹਦੀ ਭਾਸ਼ਾ ਵੀ ਨਹੀਂ ਸਮਝ ਆਉਂਦੀ। ਇਹ ਚੌਂਕੜੀ ਮਾਰ ਕੇ ਇਹਨੇ ਰੱਖੀ ਛੱਡਣੀ ਆ। ਗੁਰੂ ਹਰਸਹਾਏ ਤੋਂ ਲੈ ਕੇ ਆਂਦਾ ਇਹ। ਆਹ ਮਾਤਾ ਵਾ, ਇਹ ਮਾਤਾ ਮੈਂ ਲੈ ਕੇ ਆਂਦੀ ਆ ਗੋਂਦਲ ਸਾਹਿਬ ਤੋਂ, ਨਾ ਇਹਦੀ ਭਾਸ਼ਾ ਨਹੀਂ ਸਮਝ ਆਉਂਦੀ। ਠੀਕ ਹੈ ਜੀ। ਉਹ ਵੀਰ ਉਹ ਨਸ਼ੇ ਕਰਦਾ ਸੀ, ਪਰਿਵਾਰ ਛੱਡ ਕੇ ਗਿਆ ਆਪ। ਹਾਂਜੀ।
ਇਹ ਵੀ ਥੋੜਾ ਪਰਸੋਂ ਚੌਥ ਛੱਡ ਕੇ ਗਏ ਨੇ।
ਪਰਸੋਂ ਚੌਥ ਛੱਡ ਗਏ।
ਇਹ ਵੀ ਥੋੜਾ
ਇਹਨਾਂ ਨੂੰ ਮੈਂ ਗੋਇੰਦਵਾਲ ਸਾਹਿਬ ਤੋਂ ਲੈ ਕੇ ਆਂਦਾ, ਗੋਇੰਦਵਾਲ ਸਾਹਿਬ ਗੁਰਦੁਆਰਾ ਸਾਹਿਬ ਤੋਂ ਅੱਗੋਂ ਲੈ ਕੇ ਆਂਦਾ। ਆਹ ਬਜ਼ੁਰਗ ਜਿਹੜੇ ਸੁੱਤੇ ਪਏ ਆ, ਇਹ ਇੱਥੇ ਲਾਗੇ ਕੀੜੀਆਂ ਪਿੰਡ ਵਾ, 30-35 ਸਾਲ ਕਿਸੇ ਦੇ ਘਰ ਕੰਮ ਕੀਤਾ ਤੇ ਜਦੋਂ ਮੱਝ ਨੇ ਮਾਰੀ ਢੁੱਡ।
ਸਭ ਤੋਂ ਜ਼ਿਆਦਾ ਇਹ ਡਰ ਸੀਗਾ ਵੀ ਕਿਸੇ ਦੇ ਨਾ, ਜੇ ਕਿਸੇ ਦੇ ਪੱਲੇ ਪੈ ਗਏ, ਦੁਨੀਆ ਬਹੁਤ ਬੁਰੀ ਹੈ, ਬਹੁਤ ਜ਼ਿਆਦਾ ਬੁਰੀ ਹੈ ਜੀ। ਸਾਨੂੰ ਜਿਹੜਾ ਮੇਨ ਮੈਨੂੰ ਦਿਨ ਰਾਤ ਝੋਰਾ ਮੈਨੂੰ ਇਸ ਚੀਜ਼ ਦਾ ਖਾ ਰਿਹਾ ਸੀ।
ਹਾਂਜੀ।
ਅੱਜ 18 ਤਰੀਕ ਦਾ ਜਦੋਂ ਮੈਨੂੰ ਪਤਾ ਲੱਗਿਆ, ਮੈਨੂੰ ਝੋਰਾ ਇਸੇ ਗੱਲ ਦਾ ਸੀਗਾ, ਮਹਾਂ ਉਹ ਗੁੱਜਰਾਂ ਦੇ ਪੱਲੇ ਨਾ ਪੈ ਜਾਵੇ, ਮੇਰਾ ਬਾਪੂ ਗੁੱਜਰਾਂ ਦੇ ਪੱਲੇ ਨਾ ਪੈ ਜਾਵੇ। ਜੇ ਕਿਸੇ ਵਧੀਆ ਬੰਦੇ ਦੇ, ਪੰਜਾਬੀ ਦੇ ਹੱਥ ਲੱਗ ਗਿਆ, ਫਿਰ ਕੋਈ ਪਰਵਾਹ ਨਹੀਂ।
ਨਹੀਂ, ਉਹਨਾਂ ਵਿਚਾਰਿਆਂ ਦਾ ਉਹਨਾਂ ਦਾ ਧੰਨਵਾਦ ਜਿਨ੍ਹਾਂ ਦੇ ਹੱਥ ਲੱਗਾ।
ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ ਨੇ ਬਖਸ਼ਿਸ਼ ਬਖਸ਼ੀ ਹੈ ਨਾ ਆਪਾਂ ਨੂੰ, ਦਿੱਤੀ ਹੈ, ਉਹ ਬਹੁਤ ਜ਼ਿਆਦਾ ਬੜੀ ਹੈ ਜੀ।
ਸਹੀ ਗੱਲ ਹੈ।
ਉਹ ਚੀਜ਼ ਦੀ ਆਪਾਂ ਨਹੀਂ ਕਦੇ ਉਹ ਕਰ ਸਕਦੇ। ਚਲੋ ਹੁਣ ਸਾਡੇ ਏਰੀਏ ਦੇ ਹਿਸਾਬ ਨਾਲ ਸਾਨੂੰ ਵਾਲ ਵੂਲ ਜੇ ਤਾਂ ਜ਼ਰੂਰ ਕਟਾਉਣੇ ਪੈ ਗਏ, ਪਰ ਸਿੱਖੀ ਤਾਂ ਨਹੀਂ ਅੰਦਰੋਂ ਨਿਕਲਦੀ ਫਿਰ।
ਸਹੀ ਗੱਲ ਹੈ ਜੀ।
ਜੋ ਸਾਡਾ ਆਪਸ ਦੀ ਮੰਤਵ ਹੈ ਨਾ, ਸਾਡਾ ਧਰਮ ਹੈ, ਉਹ ਨਹੀਂ ਨਿਕਲਦਾ, ਕਿਉਂਕਿ ਗੁਰੂ ਵੀ
ਗੁਰੂ ਗੋਬਿੰਦ ਸਿੰਘ ਜੀ ਦੀ ਕਿੱਡੇ ਆਪਣੀਆਂ ਕੁਰਬਾਨੀਆਂ ਨੇ।
ਤੁਸੀਂ ਇਹ ਜ਼ਰੂਰ ਕਰਿਓ।
ਹਾਂ, ਇਹ ਠੀਕ ਹੈ ਜੀ। ਜ਼ਰੂਰ ਕਰਾਂਗੇ ਜੀ। ਇਹ ਤਾਂ ਸਾਡਾ ਜਾਣ ਸਾਰ ਸਵੇਰੇ ਇਹੀ ਕੰਮ ਪਹਿਲਾਂ।
ਇਹ ਜ਼ਰੂਰ ਟੈਟੂ ਬਣਵਾ ਲਿਓ, ਟੈਟੂ ਬਣਵਾ ਲਿਓ।
ਇਹਨਾਂ ਦੀ ਸਿਹਤ ਕਨੀ ਥੋੜਾ ਧਿਆਨ ਦੇਵਾਂਗੇ।
ਹਾਂਜੀ।
ਹਾਂਜੀ, ਥੋੜਾ ਜਿਹਾ ਇਹਨਾਂ ਨੂੰ ਕਵਰ ਕਰਾਂਗੇ।
ਇਹ ਤਾਂ ਵੀਰ ਜੀ ਕੋਈ ਨਹੀਂ, ਜੇ ਤੁਸੀਂ ਨਾ, ਕੋਈ ਨਹੀਂ, ਤੁਸੀਂ ਸੇਵਾ ਕਰ ਰਹੇ ਹੋ, ਇਹ ਤੇ ਤੋਂ ਦੁਨੀਆ ਦੇ ਉੱਤੇ ਕੋਈ ਸੇਵਾ ਨਹੀਂ ਹੈਗੀ ਇਸ ਤੋਂ ਉੱਤੇ।
ਬਹੁਤ ਵੱਡੀ ਸੇਵਾ ਜੀ।
ਇਹ ਜਿਹੜਾ ਤੁਸੀਂ ਸੇਵਾ ਕਰ ਰਹੇ ਹੋ ਨਾ, ਇਹਦਾ ਫਲ ਤਾਂ ਤੁਸੀਂ ਐਂ ਸਮਝ ਲਓ।
ਇਹ ਤਾਂ ਬਹੁਤ ਵੱਡੀ ਸੇਵਾ।
ਮੈਨੂੰ ਕੋਹੜ ਹੋਇਆ ਖੁਦ ਨੂੰ।
ਅੱਛਾ ਜੀ।
ਇੱਕ ਮਿੰਟ, ਇੱਧਰ ਦੇਖਿਓ। ਦੇਖਦਾ ਜੀ?
ਅੱਛਾ, ਹਾਂ, ਦੇਖਦਾ ਜੀ।
ਮੇਰੇ ਕੀੜੇ ਪਏ ਸੀ ਚਮੜੀ ਦੇ ਵਿੱਚ।
ਅੱਛਾ ਜੀ।
ਮੇਰੀਆਂ ਵੀਡੀਓ ਬਹੁਤ ਵਾਇਰਲ ਹੋਈਆਂ। ਫੇਸਬੁੱਕ ਕੱਢਿਓ, ਮੈਂ ਤੁਹਾਨੂੰ ਆਪਣੀ ਫੋਟੋ ਵਿਖਾ ਸਕਦਾ। ਮੈਨੂੰ PGI ਤੋਂ ਜਵਾਬ ਮਿਲਿਆ ਚੰਡੀਗੜ੍ਹੋਂ। ਮੇਰੀ ਦਰਬਾਰ ਸਾਹਿਬ ਅਰਦਾਸ ਹੋਈ ਸੀ।
ਠੀਕ ਹੈ ਜੀ।
ਬਾਬਾ ਭੋਲਾ ਸਿੰਘ ਸਰਹਾਲੀ ਸਾਹਿਬ ਵਾਲੇ, ਉਹਨਾਂ ਅਰਦਾਸ ਕੀਤੀ, ਮੈਂ ਤਾਂ ਠੀਕ ਹੋਇਆ। ਫੇਸਬੁੱਕ ਕੱਢਿਓ, ਮੈਂ ਤੁਹਾਨੂੰ ਇੱਕ ਤਾਂ ਪੇਜ ਵੀ ਲਾਈਕ ਕਰਵਾਉਣਾ ਤੁਹਾਡਾ ਆਪਣਾ।
ਜ਼ਰੂਰ ਜੀ, ਜ਼ਰੂਰ।
ਆਹ ਆਪਣਾ ਪੇਜ ਹੈ YouTube, Facebook ਤੇ ਇਹ।
ਜੁਆਇਨ ਹੀ ਕਰ ਦਿਓ ਇਹਨੂੰ।
ਆਹ ਬਾਪੂ ਦੀ ਉਦਣ ਮਾਤਾ ਵਿਚਾਰੀ ਜਿਹੜੀ ਪੂਰੀ ਹੋਈ ਆ, ਸੰਸਕਾਰ ਕਰਕੇ ਆਏ ਆ ਬਜ਼ੁਰਗ ਜਿਹੜਾ ਮੈਂ ਤੁਹਾਨੂੰ ਵਿਖਾਇਆ। ਠੀਕ ਹੈ ਜੀ। ਫੋਟੋ ਵਿਖਾਉਣਾ ਤੁਹਾਨੂੰ ਆਪਣੀ। ਵੇਖ ਲਓ, ਤਿੰਨ ਪੁੱਤ ਹੋਣ ਤੇ ਅੱਗ ਲਾਉਣ ਨੂੰ ਕੋਈ ਵੀ ਨਾ ਹੋਵੇ। ਆਹ ਫੋਟੋ ਜੀ ਮੇਰੀ, ਮੇਰੀ ਫੋਟੋ। ਤੇ ਅੱਜ ਪੂਰਾ ਚੰਗਾ ਭਲਾ। ਫੋਟੋ ਨਹੀਂ ਪਾਉਣੀ, YouTube ban ਕਰ ਦੂਗਾ।
ਬੜਾ ਰੋਇਆ ਉਦੋਂ ਵਿਚਾਰਾ ਬਾਪੂ।
ਬਾਪੂ ਦਾ ਇੱਕ ਸਹਾਰਾ ਸੀਗਾ ਜੀ, ਹੁਣ ਬਸ।
ਉਹ ਵੀ ਚਲੇ ਗਈ।
ਉਹ ਵੀ।
ਰੋ ਰੋ ਕੇ ਆਪਣੇ ਕੋਲ 6 ਕੁ ਮਹੀਨੇ ਰਹੀ ਮਾਤਾ। ਰੋਜ਼ ਉਹਨੇ ਮੈਨੂੰ ਪੁੱਛਣਾ, ਪੁੱਤ ਕਦੋਂ, ਕਿੱਦਣ ਸਾਨੂੰ ਛੱਡ ਕੇ ਆਏਗਾ, ਕਿੱਦਣ ਛੱਡ ਕੇ ਆਏਗਾ? ਤੇ ਰੋਡ ਤੋਂ ਤਾਂ ਮੈਂ ਚੁੱਕ ਕੇ ਲਿਆਂਦਾ ਸੀ। ਆ ਜਾਓ। ਆਹ ਜੀ ਸਾਡਾ ਪਰਿਵਾਰ। ਹੁਣ ਆਹ ਥੋੜ੍ਹਾ ਜਿਹਾ ਸਾਨੂੰ ਦਿੱਕਤ ਆਉਂਦੀ ਹੈ ਕੱਚੇ ਵਿਹੜੇ ਦਾ ਕਰਕੇ, ਕਿਉਂਕਿ ਵਿਹੜਾ ਕੱਚਾ ਵਾ। ਬਾਕੀ ਸੇਵਾ ਸੂਵਾ ਮੈਨੂੰ ਪਲਸਤਰ ਦੀ ਵੀ ਆ ਗਈ ਆ, ਵਾਇਰਿੰਗ ਦੀ ਵੀ ਆ ਗਈ ਆ। ਉਹ ਮਿਸਤਰੀ ਮੇਰਾ ਥੋੜ੍ਹਾ ਜਿਹਾ ਨਾ, ਉਹਨੇ ਫੜੇ ਇੱਕ ਦੋ ਠੇਕੇ ਤੇ ਉਹ ਕਹਿੰਦਾ ਮੈਨੂੰ ਉਹ ਠੇਕੇ ਕੰਪਲੀਟ ਕਰ ਲੈਣ ਦੇ, ਫਿਰ ਮੈਂ ਆਹ ਪਲਸਤਰ ਕਰਦਾ। ਚਲੋ ਵਾਹਿਗੁਰੂ ਮਿਹਰ ਕਰੇ। ਹਾਂ, ਹੈਂ?
माँ के ऑपरेशन के पैसे।
ਪਾਣੀ ਕਿਹਦਾ?
भाई, तू क्या कर रहा है?
ਯਾਰ, ਹੁਣ ਉਹਨਾਂ ਤੋੜ ਦਿੱਤੀ, ਹੁਣ ਸਵੇਰੇ ਲੱਗੂ ਉਹਦੇ ਤੇ। ਹਾਂਜੀ, ਇਹ ਆਪਣੀ ਸੰਸਥਾ ਜੀ। ਨਹੀਂ, ਤੂੰ ਚੱਲਦੀ ਰਹਿਣ ਦੇ ਬਾਪੂ। ਇਹ ਸਾਰੀ ਆ ਜਗ੍ਹਾ ਦਾ ਆਸ਼ਰਮ ਸਾਰਾ ਸੰਗਤ ਨੇ ਸੇਵਾ ਭੇਜਦੀ, ਜਿਵੇਂ ਮੈਂ ਵੀਡੀਓ ਪਾਉਂਦਾ ਰਹਿੰਦਾ ਵਾਂ, ਸੰਗਤ ਸਪੋਰਟ ਕਰਦੀ ਰਹਿੰਦੀ ਆ। ਠੀਕ ਹੈ ਜੀ, ਤੇ ਐਦਾਂ ਸੇਵਾ ਆਉਂਦੀ ਰਹਿੰਦੀ। ਨਹੀਂ, ਨਹੀਂ, ਹਾਂ।
ਇਸ ਵਾਰ ਨਹੀਂ, ਨੈਕਸਟ ਟਾਈਮ ਵੀ।
ਨਹੀਂ, ਨਹੀਂ, ਕੋਈ ਗੱਲ ਨਹੀਂ, ਨਹੀਂ ਜੀ। ਹਾਂ, ਨਹੀਂ, ਕੋਈ ਗੱਲ ਨਹੀਂ, ਤੁਹਾਡੀਆਂ ਜਿਹੜੀਆਂ ਦੁਆਵਾਂ ਉਹੀ ਬਹੁਤ ਸਾਡੇ ਲਈ। ਤੇ ਮੈਂ ਨਾ ਹੁਣ ਆਪਾਂ ਕਰੀਏ ਇੱਥੇ ਰੈਸਟ, ਠੀਕ ਹੈ ਜੀ? ਤੇ ਸਵੇਰੇ ਚੱਲ ਜਾਓ ਤੁਸੀਂ।
ਨਹੀਂ, ਨਹੀਂ, ਤੁਹਾਨੂੰ ਪਤਾ ਕੀ ਸੀ, ਗੱਡੀ ਤੁਹਾਨੂੰ ਦੱਸ ਕੇ ਆਇਆ, ਹੋਰ ਤਾਂ ਕੋਈ ਚੱਕਰ ਨਹੀਂ ਆਪਾਂ
ਬਾਪੂ ਵੀ ਸੁੱਤਾ ਵਾ ਹੁਣ ਤੇ।
ਬਾਪੂ ਨੂੰ ਗੱਡੀ 'ਚ ਫਿਰ ਐਂਬੂਲੈਂਸ ਆਪਣੇ ਕੋਲ ਵਿੱਚ ਹੀ ਪਾ ਲਾਂਗੇ, ਕੋਈ ਗੱਲ ਨਹੀਂ।
ਚਲੋ ਫਿਰ ਇਦਾਂ ਕਰਦੇ ਆ, ਹੁਣ ਆਪਾਂ ਨਾ ਘਰ ਚੱਲਦੇ, ਮੇਰੇ ਲਾਗੇ ਘਰ ਆ, ਆਪਾਂ ਚਾਹ ਛਕ ਕੇ ਫਿਰ ਜਾਂਦੇ ਆ। ਮੈਂ ਮੰਨੀ ਰਹਿੰਦਾ ਇੱਥੇ ਨਾ, ਚਾਹ ਛਕ ਕੇ ਚੱਲਦੇ ਆ। ਲਾਗੇ ਘਰ ਆ ਕਿਤੇ ਕਿੰਨਾ ਹਾਂ, ਬਾਪੂ ਨੂੰ ਲੈ ਲਓ ਨਾਲ।
ਜਾਂਦੇ ਜਾਂਦੇ ਛਕ ਲੈਂਦੇ ਆ, ਕੋਈ ਗੱਲ।
ਹਾਂਜੀ, ਆ ਜਾਓ ਬਾਪੂ ਜੀ। ਜਾਣਾ ਕਿ ਰਹਿਣਾ ਵਾ ਬਾਪੂ? ਆ ਵੀਰ ਆਏ ਲੈਣ, ਜਾਣਾ ਇਹਨਾਂ ਨਾਲ ਕਿ ਰਹਿਣਾ ਵਾ? ਆ ਫੋਨ ਤੁਹਾਡਾ ਹੀ ਵੀਰ ਜੀ, ਤੁਹਾਡੇ ਨਾ। ਜਾਣਾ ਵਾ ਕਿ ਰਹਿਣਾ ਵਾ? ਹੈਂ? ਮੈਂ ਨਾ ਛੱਡੋ ਪਰਾਂ, ਇਹਨਾਂ ਨੂੰ ਘੱਲ ਦਈਏ ਆਪਾਂ। ਹੈਂ? ਆ ਇੱਥੇ ਵੇਖਿਓ, ਆ ਪੈਰ ਵਿਖਾਉਣਾ ਤੁਹਾਨੂੰ ਮੈਂ। ਇੱਧਰ ਹੋਣਾ, ਜ਼ਖਮ ਹੋਇਆ ਇੱਥੇ। ਆ ਵੇ, ਆ ਵੀ ਪਾਟੇ ਪਏ, ਇੱਧਰ ਦੇਖੋ। ਛਾਲੇ ਪਏ ਪਏ।
ਬਸ ਸਵੇਰ ਤੱਕ ਨਾ, ਸਵੇਰ ਤੱਕ ਐਂ ਸਾਨੂੰ ਦਵਾਈ ਬੂਟੀ ਉੱਥੇ ਉਹ ਮਿਲ ਜਾਵੇ। ਦਵਾਈ ਬੂਟੀ ਕਰਾ ਦੀ ਇਹਨਾਂ ਦੀ। ਹੁਣ ਤਾਂ ਦੇਖੇ ਸਾਨੇ ਉਹਦੇ ਫੋਟੋ ਪਾਈ ਸੀ ਨਾ, ਪਤਾ ਨਹੀਂ ਆਹ ਤੁਹਾਨੂੰ ਪਾਈ ਹੈ, ਮੇਰੇ ਕੋਲ ਜਿਹੜੀ ਫੋਟੋ ਆਈ ਹੈ ਨਾ।
ਬਾਹਾਂ ਤੇ ਵੀ ਉਹ ਨਿਸ਼ਾਨ ਜਿਹੇ ਨੇ।
ਨੀਲ ਪਏ ਹੋਏ ਉਹਨਾਂ ਦੇ ਵੀ ਵਿਚਾਰੇ, ਪਤਾ ਨਹੀਂ ਭੀੜ ਤੱਕ। ਆਹ ਦੇਖੋ, ਇਹ ਮੈਂ ਦੇਖੇ ਨੇ ਨਾ, ਹੁਣ ਫੋਟੋ ਦੀ ਦੇਖ ਲਏ ਸੀਗੇ ਮੈਂ। ਅੱਛਾ। ਉਧਰਲੇ ਸਾਰੇ ਸਰੀਰ ਤੇ ਨੇ।
ਵਾਹਿਗੁਰੂ।
ਇਹ ਦੇਖੋ ਨਾ, ਮੈਂ ਫੋਟੋ ਦੀ ਦੇਖ ਕੇ ਮੈਨੂੰ ਇੰਨਾ ਮਨ ਘਬਰਾ ਗਿਆ, ਮਹਾਂ ਆਹ ਦੇਖੋ ਨਾ, ਮੈਂ ਮਾਤਾ ਨੂੰ ਦੁਬਾਰੇ ਦੱਸਿਆ ਵੀ ਮਾਤਾ ਮਾੜਾ ਜਿਹਾ ਦੇਖੀ ਨਿਸ਼ਾਨ ਕਿਵੇਂ ਪਏ ਹੋਏ ਨੇ।
ਹਾਂ।
ਤੇ ਫੋਟੋ ਦੇ ਵਿੱਚ ਹੀ, ਕਿਉਂ ਹੁਣ ਆਪਣੇ ਤਾਂ ਜਦੋਂ ਜਾਨ ਵਿੱਚ ਜਾਨ ਹੋਵੇ ਤਾਂ ਪਤਾ ਹੀ ਲੱਗਦਾ ਵੀ ਸਰੀਰ ਤੇ ਕੀ
ਜੀ, 10 ਵਜੇ ਸੜਕ ਤੇ ਲੰਮੇ ਪਏ ਹੋਏ ਲੋਕਾਂ ਲਈ, ਤੇ ਤੁਹਾਨੂੰ ਪਤਾ ਉਹ ਹੱਦੋਂ ਜ਼ਿਆਦਾ ਗਰਮ ਹੁੰਦੀ ਆ। ਆਹ ਹਾਲਾਤ ਸੀ ਇਹਨਾਂ ਦੇ।
ਚਲੋ ਵੀਰ ਜੀ, ਬਹੁਤ ਬਹੁਤ ਧੰਨਵਾਦ।
ਨਹੀਂ, ਨਹੀਂ, ਮੇਰਾ ਨਹੀਂ ਧੰਨਵਾਦ, ਧੰਨਵਾਦ ਚਲੋ ਉਹਨਾਂ ਵੀਰ ਦਾ।
ਮੈਂ ਲੈ ਕੇ ਚੱਲਾਂ ਹੁਣ। ਆਪਾਂ ਚੱਲਦੇ ਹਾਂ ਘਰੇ।
ਆ ਕੱਪੜੇ ਵਿਚਾਰੇ ਉਹਨੇ ਦਿੱਤੇ। ਇੱਕ ਇਹਦਾ ਸੂਟ ਸੀਗਾ ਜਿਹੜਾ ਇਹਨੇ ਪਾਇਆ ਸੀਗਾ, ਤੇ ਉਹ ਗੱਡੀ 'ਚ ਹੋਣਾ ਮੇਰੇ, ਦੇਣਾ ਤੁਹਾਨੂੰ।
ਮੈਂ ਚੱਕ ਕੇ ਲੈ ਜਾਊਂਗਾ, ਮੈਂ ਚੱਕ ਕੇ ਲੈ ਜਾਊਂਗਾ, ਮੈਂ ਚੱਕ ਕੇ ਲੈ ਜਾਊਂਗਾ।
ਤੂੰ ਨਾ ਜੋੜ ਲਾ।
ਸ਼ੁਕਰ ਆ। ਚਾਬੀ ਮੈਂ ਦੇਣਾ। ਚਾਬੀ ਨਹੀਂ, ਕੁੰਡਾ ਹੀ ਆ। ਕਿਲੋ। ਵਾਹਿਗੁਰੂ। ਬਹਿ ਗਏ? ਐਂਬੂਲੈਂਸ ਕਿੱਦਾਂ ਅੱਜ? ਐਂਬੂਲੈਂਸ ਕੋਈ ਮਰੀਜ਼ ਮਰਾਈ ਲੈਂਦਾ ਸੀ?
ਨਹੀਂ, ਮੁੰਡਾ ਹੈਗਾ ਤਾਂ ਆਪਣਾ ਯਾਰ ਦੋਸਤ ਹੀ ਹੈ।
ਅੱਛਾ, ਅੱਛਾ।
ਤੇ ਫਿਰ ਤੁਹਾਨੂੰ ਪਤਾ ਹੀ ਹੈ ਵੀ ਥੋੜਾ ਫਿਰ ਲਾਲਚ ਤਾਂ ਕਰਦਾ ਹੀ ਹੈ।
ਠੀਕ, ਠੀਕ ਹੈ।
ਵੀ ਚਲੋ ਹੁਣ ਅਗਲੇ ਨੂੰ ਸਵਾਰੀ ਦਾ ਲਾਲਚ ਹੁੰਦਾ ਜੀ। ਹੁਣ ਅਸੀਂ ਬਿਆਸ ਤੱਕ ਤਾਂ ਆਏ ਹੋਏ ਸੀਗੇ ਜੀ।
ਹਾਂ, ਤੁਹਾਨੂੰ ਵੀ ਹੈ ਨਾ।
ਸਿਰੇ ਤੋਂ ਆਉਣਾ ਪੈਂਦਾ ਫਿਰ ਵੀ, ਤੁਹਾਨੂੰ ਪਤਾ ਹੀ ਹੈ।
ਬਿਆਸ ਸਿਰਫ ਬਾਪੂ ਨੂੰ ਲੱਭਣ ਲਈ ਆਏ?
ਬਾਪੂ ਨੂੰ ਲੱਭਣ, 5 ਦਿਨ ਹੋ ਗਏ ਜੀ।
ਮੈਂ ਨਾ ਕੰਮ ਕਾਰ ਵੀ ਛੱਡਣੇ ਪਏ ਆਪਣੇ,
ਸਾਰਾ ਕੁਛ ਛੱਡਿਆ ਭੁੱਲੇ। ਕੰਮ ਕਾਰ ਤਾਂ ਇਹਨਾਂ ਬਿਨਾਂ ਸਾਡਾ ਕੁਛ ਹੈ ਹੀ ਨਹੀਂ ਜੀ। ਸਾਡਾ ਤਾਂ ਬਾਪੂ ਜੀ ਤੋਂ ਕੁਛ ਵੀ ਹੈ, ਬਸ ਇਹੀ ਨੇ।
ਬਾਪੂ ਹੀ ਸਭ ਕੁਛ ਹੈ। ਇਹ ਸਰਕਾਰੀ ਟੀਚਰ ਸੀਗੇ?
ਹਾਂ ਜੀ, ਰਿਟਾਇਰ ਹੋਏ ਹੋਏ ਨੇ ਹੁਣ ਤਾਂ।
ਹਾਂ, ਦੱਸਦੇ ਪਏ, ਕਹਿੰਦੇ ਕਾਫੀ ਪਿੰਡਾਂ ਦੇ ਟੀਚਰ ਸੀਗੇ।
ਇਹਨਾਂ ਸੈਂਟਰ
ਪਟਿਆਲਾ ਉੱਥੋਂ ਅਮਰ
ਸੈਂਟਰ ਇੰਚਾਰਜ ਰਹੇ ਨੇ ਇਹ। BPO ਵੀ ਦਾ ਉਹ ਆ ਗਏ ਸੀਗੇ, ਫਿਰ ਰਿਟਾਇਰਮੈਂਟ ਲੈਣੀ ਪੈ ਗਈ ਇਹਨਾਂ ਨੂੰ। ਕੁਛ ਦਿਮਾਗੀ ਥੋੜਾ ਪਹਿਲਾਂ ਹੀ ਪਰੇਸ਼ਾਨ ਹੋ ਗਏ ਸੀਗੇ, ਉਹਦੇ ਕਰਕੇ ਫਿਰ ਮੈਂ ਮਾਤਾ ਨੂੰ ਕਿਹਾ ਮੈਂ ਵੀ ਡਿਊਟੀ ਨਹੀਂ ਕਰਾਉਣੀ ਹੋਰ।
ਹਾਂਜੀ।
ਵੀ ਰਹਿਣ ਦਿਓ। ਹੁਣ 2 ਸਾਲ ਦਾ ਵਾਧਾ ਮਿਲ ਰਿਹਾ ਸੀਗਾ, ਉਹ ਕੈਂਸਲ ਕਰਨਾ ਪੈ ਗਿਆ ਜੀ ਇਹਨਾਂ ਕਰਕੇ।
ਹਾਂ, ਮਿਲ ਜਾਂਦਾ ਹੁੰਦਾ ਟੀਚਰ, ਹਾਂਜੀ। ਚਲੋ ਆ ਜਾਓ, ਲਾਓ ਮੇਰੇ ਮਗਰ ਗੱਡੀ। ਮੈਂ